ਲਖਵੀਰ ਸਿੰਘ ਗਿੱਲ ਖੰਨੇ ਸ਼ਹਿਰ ਦੇ ਵਿੱਚੋਂ ਹੈ ਬਾਈ, ਪਿਛਲੇ 4 ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰ ਰਿਹਾ ਹੈ। ਕਣਕ ਝੋਨਾ, ਕਣਕ ਝੋਨਾ, ਬਸ ਇਹੀ ਚੱਲਦਾ ਰਹਿੰਦਾ ਆ। ਮੈਂ ਵੇਖਿਆ ਕਿ ਤੁਸੀਂ ਫੁੱਲਾਂ ਦੀ ਖੇਤੀ ਕਰਦੇ ਹੋ ਬਾਈ, ਕਿੰਨੀ ਕੁ ਔਖੀ ਕਿੰਨੀ ਕੁ ਸੌਖੀ ਹੈ, ਵੀ ਫਰੈਂਕਲੀ ਦੱਸਿਓ।
ਜੀ ਇਹ ਕੰਮ ਸ਼ੌਂਕ ਨਾਲ ਹੁੰਦੇ ਨੇ।
ਹਾਏ ਹਾਏ, ਹਾਂ
ਆਪਾਂ ਖੇਤੀ ਕਰਨੀ ਸ਼ੁਰੂ ਕਰੀ ਹੈ ਗੇਂਦਾ, ਗੁਲਾਬ, ਜਿੱਦਾਂ ਗੁਲਦੌਦੀ ਦੀ ਵੀ ਮਤਲਬ ਹਜੇ ਆਪਣੀ ਓਨੀ।
ਹਾਂ ਹਾਂ, ਸ਼ੁਰੂਆਤ ਇਹ ਆ,
ਪਹਿਲੇ ਸਾਲ ਹੀ ਅੱਧੇ ਏਕੜ ਚੋਂ ਮੈਨੂੰ ਬਹੁਤ ਜ਼ਿਆਦਾ ਮਾਰਜਨ ਮਿਲਿਆ।
ਬਹੁਤ ਜ਼ਿਆਦਾ ਮਾਰਜਨ ਮਿਲਿਆ।
ਮੈਂ ਕਹਿੰਦਾ ਵੀ ਮੈਂ ਸੋਚਿਆ ਵੀ ਇੰਨਾ ਮਾਰਜਨ। ਮੋਸਟਲੀ ਜਿਹੜੀ ਪਨੀਰੀ ਆ ਇਹ ਕਲਕੱਤੇ ਤੋਂ ਹੀ ਆਉਂਦੀ ਹੈ।
ਅੱਛਾ, ਜਿਹੜੀ ਆਹ ਲੱਗੀ ਹੋਈ ਹੈ ਇਹ ਕਲਕੱਤੇ ਦਾ ਫੁੱਲ ਹੈ,
ਹਾਂ, ਇਹ ਕਟਿੰਗ ਹੈ, ਇਹਨੂੰ ਕਟਿੰਗ ਜਿਵੇਂ ਕਹਿ ਲੈਂਦੇ ਆਪਾਂ।
ਹਾਈਬ੍ਰਿਡ ਕਹਿੰਦੇ ਨੇ ਬੂਟੇ।
ਨਹੀਂ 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 ਨਹੀਂ, ਹਾਈਬ੍ਰਿਡ ਨਹੀਂ, ਬੀਜ ਤੋਂ ਨਹੀਂ ਤਿਆਰ ਹੁੰਦੀ ਇਹ।
ਹਾਂ, ਜਿਵੇਂ ਜਿਵੇਂ ਸਮਝਾਓ ਸਮਝਾਓ। ਹਾਂ
ਇਹਨੂੰ ਕਟਿੰਗ ਕਰਕੇ ਉਹ ਉਹਨਾਂ ਕੋਲ ਟੈਕਨੀਕ ਆ, ਕਟਿੰਗ ਕਰਕੇ ਇੱਦਾਂ ਇਹਨੂੰ ਲਾ ਦਿੰਦੇ ਨੇ, ਫਿਰ ਜੜ ਆਉਂਦੀ ਹੈ, ਫਿਰ ਇਹ ਪਨੀਰੀ ਉਰੇ ਆਉਂਦੀ ਹੈ।
ਹਾਂ, ਅੱਛਾ, ਇਹਨੂੰ ਜਿਵੇਂ ਕਟਿੰਗ ਕਰਕੇ ਲਾਤਾ ਧਰਤੀ ਦੇ ਵਿੱਚ,
ਕਟਿੰਗ, ਹਾਂ, ਕਟਿੰਗ ਹੀ ਆਉਂਦੀ ਹੈ, ਹਾਂਜੀ। ਦੁਬਾਰਾ ਉਹਨੂੰ ਜੜ ਆ ਜਾਂਦੀ ਹੈ, ਫਿਰ ਉਹਨੂੰ ਪੱਟ ਕੇ ਫਿਰ ਉਰੇ ਖੇਤਾਂ 'ਚ ਲਾਈ ਜਾਂਦੀ ਹੈ।
ਹਾਂ, ਫੇਰ ਖੇਤਾਂ 'ਚ ਲਾਉਂਦੇ ਆ।
ਇਹ ਵੀ ਨੋਟ ਕਰੋ ਵੀ ਇਹ ਉੱਥੋਂ ਵਾਲੀ ਪਨੀਰੀ ਉਹ ਜ਼ਿਆਦਾ ਕਾਮਯਾਬ ਹੁੰਦੀ ਹੈ, ਆਪਣੇ ਵਾਲੀ ਕਟਿੰਗ ਉਨੀ ਕਾਮਯਾਬ ਨਹੀਂ ਹੁੰਦੀ ਜੇ ਆਪਾਂ ਆਪ ਵੀ ਕਰ ਲਈਏ। ਕੁਝ ਇਸ ਤਰ੍ਹਾਂ ਦੇ ਫੁੱਲ ਨੇ ਜਿਹੜੇ ਉਰੇ ਹੁੰਦੇ ਹੀ ਨਹੀਂ ਹੈਗੇ। ਪੂਨਾ ਸਭ ਤੋਂ ਬੈਸਟ ਪੂਨਾ, ਜਿਹੜੇ ਇੰਪੋਰਟਡ ਫੁੱਲ ਨੇ ਜਿੰਨੇ ਵੀ ਆਉਂਦੇ ਨੇ, ਪੂਨੇ ਤੋਂ ਜਾਂ ਕਲਕੱਤੇ ਤੋਂ ਆਉਂਦੇ ਨੇ।
ਹੂੰ, ਕਲਕੱਤੇ ਤੋਂ ਆਉਂਦੇ ਨੇ।
ਹਾਂਜੀ ਹਾਂਜੀ। ਵੱਡੀਆਂ ਫਰਮਾਂ ਨੇ, ਕੰਪਨੀਆਂ ਨੇ, ਉਹ ਸਾਰੀਆਂ ਐਡਵਾਂਸ ਬੁਕਿੰਗ ਕਰਦੇ, ਨਾਲੇ ਪੈਸੇ ਲੈਂਦੇ ਨੇ, ਮਹਿੰਗੇ ਫੁੱਲ ਵੇਚਦੇ ਨੇ ਸਾਰੇ।
ਹਾਂ,
ਚੱਲ ਕੇ ਖਤਮ ਹੋਣ ਲੱਗੇ ਇਹਨਾਂ ਨੇ ਹੁਣ ਇੱਧਰ ਆ ਜਿਹੜਾ ਇਹਨੇ ਹੁਣ ਅੱਗੇ ਚੱਲਣਾ ਹੈ।
ਅੱਛਾ, ਇਹਨਾਂ ਨੇ ਅੱਗੇ ਚੱਲਣਾ ਆ।
ਉਹ ਜਿਵੇਂ ਉਹ ਚੱਲੂਗਾ, ਹੁਣ ਉਹ ਚੱਲ ਪਿਆ, ਇਹਨੇ ਅੱਗੇ ਚੱਲ ਪੈਣਾ।
ਅੱਛਾ, ਇਹ ਬਾਰੀ ਬਾਰੀ ਚੱਲਦੇ ਰਹਿੰਦੇ ਨੇ, ਜਿਵੇਂ ਹੁਣ ਆਹ ਹੋ ਗਿਆ।
ਹਾਂਜੀ ਹਾਂਜੀ। ਇਹਦੀ ਜਗ੍ਹਾ 'ਤੇ ਹੁਣ ਆਪਾਂ ਵਾਹ ਕੇ ਫੇਰ ਲਾ ਦੇਣਾ ਨਵਾਂ।
ਅੱਛਾ, ਇਹਨੂੰ ਵਾਹ ਕੇ ਨਵਾਂ ਕਿੰਨਾ ਕੁ ਟਾਈਮ ਖਾਲੀ ਛੱਡ ਦਿੰਦੇ ਹੋ ਫਿਰ ਇਹ?
ਦੇ ਵਿੱਚ ਕਦੇ 10-20 ਦਿਨ, ਕਦੇ ਮਹੀਨਾ ਵਿੱਚ, ਕਦੇ ਜਿਵੇਂ ਦੇਸੀ ਰੋਹ ਵੀ ਆਪਾਂ ਦੇਸੀ ਖੁਰਾਕ ਜਿਵੇਂ ਕਹਿੰਦੇ ਰੂੜੀ ਵਾਲੀ ਵੀ ਪਾ ਲਈਦੀ ਆ, ਉਹ ਵੀ ਪਾ ਕੇ ਇੱਦਾਂ ਫਿਰ ਜਦੋਂ ਹਰ ਜਾਣੀ 2 ਕੁ ਮਹੀਨੇ ਬਾਅਦ ਨਵੀਂ ਫਸਲ ਬੀਜਣੀ ਪੈਂਦੀ ਹੈ।
ਹਾਂ, ਖਰਚਾ ਨਹੀਂ ਆ ਜਾਂਦਾ ਯਾਰ ਫਿਰ ਟਰੈਕਟਰ ਟਰੂਟਰ ਘੁਮਾਉਣਾ, ਡੀਜ਼ਲ ਪੈਂਦੇ ਆ,
ਨਹੀਂ ਨਹੀਂ, ਦੂਜੀਆਂ ਖਰਚਾ ਤਾਂ ਕੋਈ ਐਡੀ ਖਾਸ ਗੱਲ ਨਹੀਂ ਹੈਗੀ,
ਕਿੰਨੇ ਕੁ ਵਾਰ ਮਿੱਟੀ ਪਲਟਾਣੀ ਪੈਂਦੀ ਹੈ ਫਿਰ ਇਹਦੀ?
ਨੋਰਮਲ ਹੈ ਉਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਉਹ ਤਾਂ ਜਿਵੇਂ ਮੰਨ ਲਓ ਵੀ ਕਣਕ ਜੀਰੀ ਨੂੰ ਵਾਹੁੰਦੇ ਉਹਨਾਂ ਨਹੀਂ, ਬਸ 2-4 ਵਾਰ ਵਾਹ ਕੇ ਵੱਟਾਂ ਪਾ ਲਈਦੀਆਂ ਨੇ।
ਹੂੰ, ਫਿਰ ਵੱਟਾ ਪਾ ਲਓ, ਫਿਰ ਚੱਲ ਪੈਂਦਾ ਕੰਮ।
ਹਾਂਜੀ ਹਾਂਜੀ ਹਾਂਜੀ। ਪਹਿਲੇ ਸਾਲ ਮੈਂ ਸਿਰਫ ਗੇਂਦਾ ਲਾਇਆ ਸੀਗਾ, ਫਿਰ ਮੈਂ ਗੁਲਾਬ ਦਾ ਅੱਧਾ ਕਿੱਲਾ ਟਰਾਈ ਕਰਿਆ।
ਹਾਂ,
ਹੁਣ ਇਹ ਬਹੁਤ ਵਧੀਆ ਗੁਲਾਬ ਦਾ, ਮਤਲਬ ਡੇਲੀ ਉਹ ਗੁਲਾਬ ਉਤਰਦਾ ਹੁੰਦਾ, ਸਾਰਾ ਸਾਲ ਉਤਰ ਹੀ ਜਾਂਦਾ ਇਹ।
ਉਤਰ ਹੀ ਜਾਂਦਾ ਇਹ, ਕੋਈ ਉਹ ਨਹੀਂ ਹੈਗਾ।
ਹਾਂਜੀ ਹਾਂਜੀ। ਨਹੀਂ ਨਹੀਂ,
ਹੁਣ ਰੋਜ਼ ਦੀ ਰੋਜ਼ ਤੋੜਦੇ ਹੋ ਇਹ ਤੁਸੀਂ?
ਜੇ ਆਪਣੇ ਕੋਲ ਫੁੱਲ ਰੋਜ਼ ਹੈਗੇ, ਗਾਹਕ ਤਾਂ ਚਲੋ ਇਹਦੇ ਹੁੰਦੇ ਹੀ ਨੇ ਰੋਜ਼, ਕਿਉਂਕਿ ਵਿਕਣਾ ਤਾਂ ਡੇਲੀ ਹੈ।
ਗਾਹਕ ਰੋਜ਼ ਹੀ ਹੁੰਦਾ।
ਗਾਹਕ ਰੋਜ਼ ਹੈ ਜੀ ਇਹਦਾ, ਜੇ ਤੁਹਾਡੇ ਕੋਲ ਫੁੱਲ ਹੈਗੇ ਨੇ, ਕਿਉਂਕਿ ਜਿਹੜੇ ਦੁਕਾਨਾਂ ਵਾਲੇ ਨੇ ਡੇਲੀ ਉਹਨਾਂ ਨੇ ਫੁੱਲ ਲੈਣਾ ਨਵਾਂ, ਜਿੰਨਾ ਕੁ ਉਹਨਾਂ ਦੀ ਜ਼ਰੂਰਤ ਮੁਤਾਬਕ।
ਹਾਂ,
ਜੇ ਆਪਣੇ ਕੋਲ ਹੋਊਗਾ ਤਾਂ ਡੇਲੀ ਆਪਣੇ ਨਾਲ ਹੈਗੇ ਜੁੜੇ ਹੋਏ ਉਹ। ਮੇਨ ਸੀਜ਼ਨ ਜਿਹੜਾ ਫੁੱਲਾਂ ਦਾ ਉਹ ਹੁੰਦਾ ਹੈ ਨਰਾਤੇ ਕਹਿ ਲਓ। ਨਰਾਤੇ ਤਾਂ ਚਲੋ ਕਈ ਵਾਰ ਆ ਜਾਂਦੇ ਨੇ ਸਾਲ 'ਚ, ਜਿਹੜੇ ਸਿਆਲ ਨਰਾਤੇ, ਦੁਸਹਿਰਾ, ਦੀਵਾਲੀ ਜਾਂ ਗੁਰਪੁਰਬ ਆ ਜਾਂਦੇ ਨੇ।
ਹੂੰ ਹੂੰ,
ਉਹ ਜੇ ਉਹ ਸੀਜ਼ਨ ਦੇ ਵਿੱਚ ਫੁੱਲ ਬਾਹਰੋਂ ਆ ਗਿਆ ਜਾਂ ਬਾਹਰ ਵਾਲਾ ਫੁੱਲ ਨੇ ਆ ਕੇ ਉਰੇ ਪੰਜਾਬ 'ਚ, ਫਿਰ ਆਪਾਂ ਫੇਲ ਹੋ ਜਾਂਦੇ ਨੇ।
ਫੇਰ ਆਪਣਾ ਫੇਲ ਹੋ ਜਾਂਦਾ ਕੰਮ ਕਿ ਪੰਜਾਬ ਦੇ ਬਾਹਰੋਂ ਆ ਕੇ ਰਾਜ ਕਰ ਜਾਂਦੇ ਨੇ।
ਸਸਤਾ ਆ ਗਿਆ, ਸਸਤਾ ਆ ਗਿਆ, ਉਹ ਬੜਾ ਸਸਤਾ ਫੁੱਲ ਆ ਜਾਂਦਾ ਫਿਰ, ਤਾਂ ਹੀ ਉਹ ਨਹੀਂ ਫੁੱਲ ਦੀ ਕੁਆਲਿਟੀ ਆਪਣੀ ਬਿਲਕੁਲ ਵਧੀਆ ਉਹਨਾਂ ਨਾਲੋਂ, ਪਰ ਉਹ ਸਸਤਾ ਫੁੱਲ ਟਰੱਕਾਂ ਟਰੱਕ ਭਰ ਕੇ ਆ ਜਾਂਦੇ ਨੇ।
ਅੱਛਾ, ਉਹ ਸਸਤਾ ਆ ਜਾਂਦਾ। ਹਾਂ,
ਹੋਰ ਵੀ ਬੰਦੇ ਸਾਡੇ ਕੋਲ ਬਹੁਤ ਆਉਂਦੇ ਨੇ ਨਵੇਂ ਨਵੇਂ, ਅਸੀਂ ਕਹਿੰਦੇ ਹਾਂ ਵੀ ਲਾਓ ਯਾਰ, ਕਿਉਂਕਿ ਫੁੱਲ ਤਾਂ ਪੂਰਾ ਹੋ ਨਹੀਂ ਸਕਦਾ ਪੰਜਾਬ 'ਚ, ਇੰਨੀ ਡਿਮਾਂਡ ਹੈ, ਚਾਹੀਦਾ ਇੰਨੀ ਡਿਮਾਂਡ ਹੈ।
ਹਾਂ, ਇੰਨਾ ਚਾਹੀਦਾ। ਬਿਲਕੁਲ ਬਿਲਕੁਲ।
ਅਤੇ ਪਰ ਹੁਣ ਵੀ ਮੈਨੂੰ ਲੱਗਦਾ 70% ਫੁੱਲ ਹਰਿਆਣੇ ਤੋਂ ਆਉਂਦਾ ਪੰਜਾਬ 'ਚ, ਲੁਧਿਆਣੇ ਹਰਿਆਣੇ ਤੋਂ ਆਉਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਆ ਕਿ ਇਸ ਦੇ ਵਿੱਚੋਂ ਤੁਸੀਂ ਕਹਿੰਦੇ ਕੁਝ ਵੀ ਉਗਾ ਸਕਦੇ ਹੋ, ਪਰ ਲੋਕ ਜਾਂ ਕਿਸਾਨ ਭਰਾ, ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਜਾਗਰਿਤ ਕਰਦੇ ਰਹੀਏ ਸਮੇਂ ਟੂ ਸਮੇਂ। ਬਹੁਤ ਘੱਟ ਗਿਣਤੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਹੋਣਗੇ ਜੋ ਫਸਲੀ ਚੱਕਰ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਘੱਟ ਗਿਣਤੀ ਇਸ ਕਰਕੇ ਕਹਿ ਰਿਹਾ ਕਿ ਆਪਾਂ ਇੰਟਰਵਿਊਜ਼ ਵੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਆਪਾਂ ਗੱਲਾਂ ਬਾਤਾਂ ਸੁਣਦੇ ਹਾਂ, ਪਰ ਅਮਲ ਕਿੰਨੇ ਲੋਕ ਉਸ ਇੰਟਰਵਿਊ ਦੇ ਉੱਤੇ ਕਰਦੇ ਨੇ, ਉਹ ਬਹੁਤ ਵੱਡਾ ਸਵਾਲ ਬਣ ਜਾਂਦਾ ਹੈ। ਅੱਜ ਇੱਕ ਐਸਾ ਹੀ ਕਿਸਾਨ ਹੈ, ਲਖਵੀਰ ਸਿੰਘ ਗਿੱਲ, ਖੰਨੇ ਸ਼ਹਿਰ ਦੇ ਵਿੱਚੋਂ ਹੈ। ਬਾਈ ਨੇ ਫਸਲੀ ਚੱਕਰ ਚੋਂ ਨਿਕਲਣ ਦੀ ਇੱਕ ਉਦਾਹਰਣ ਬਣਾਈ ਹੈ। ਮੈਂ ਉਦਾਹਰਣ ਇਸ ਕਰਕੇ ਕਹਿ ਰਿਹਾ ਕਿ ਬਾਈ ਪਿਛਲੇ 4 ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰ ਰਿਹਾ ਹੈ, ਫੁੱਲਾਂ ਦੀ ਕਿਆਰੀਆਂ ਨੂੰ ਸਾਂਭਦਾ ਆ, ਉਹਦੇ ਵਿੱਚੋਂ ਪੈਸਾ ਵੀ ਕਮਾਉਂਦਾ ਆ। ਸਾਰੀ ਗੱਲਬਾਤ ਕਰਾਂਗੇ, ਕਿੰਨਾ ਕੁ ਫਾਇਦਾ, ਕਿੰਨਾ ਕੁ ਨੁਕਸਾਨ, ਕਿੰਨੀ ਕੁ ਸਾਂਭ, ਕਿੰਨੀ ਕੁ ਪਾਣੀ ਦੀ ਬਚਤ, ਹਰ ਇੱਕ ਗੱਲ ਦੇ ਉੱਤੇ, ਮੁੱਦੇ ਦੇ ਉੱਤੇ ਗੱਲਬਾਤ ਕੀਤੀ ਜਾਊਗੀ। ਲਖਵੀਰ ਸਿੰਘ ਗਿੱਲ ਵੀ ਭਾਜੀ ਸਾਡੇ ਨਾਲ ਹੋਣਗੇ। ਬਾਈ ਹੁਣੀ ਵੀ ਜਿਹੜੇ ਆ ਖੇਤ ਦੇ ਵਿੱਚ ਘੁੰਮ ਰਹੇ ਸੀ। ਬਾਈ ਆਜੋ ਆਜੋ, ਕੋਈ ਨਹੀਂ, ਲੰਘਿਆ ਲੰਘਿਓ। ਬਾਈ ਕੀ ਹਾਲ ਹੈ? ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਰਹਿਮਤ ਟੀਵੀ ਤੇ ਬਾਈ ਜੀ।
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਗੱਲ ਆ ਜਾਂਦੀ ਹੈ ਫਸਲੀ ਚੱਕਰ, ਇੱਕ ਐਸਾ ਚੱਕਰ ਜਿਹਦੇ ਵਿੱਚੋਂ ਪੰਜਾਬ ਦੇ ਕਿਸਾਨ ਕਾਫੀ ਲੰਬੇ ਸਮੇਂ ਤੋਂ ਉਲਝੇ ਹੋਏ ਨੇ। ਜੇ ਮੈਂ ਗੱਲ ਕਰਦਾ ਆ ਕਿ ਕਣਕ ਝੋਨਾ, ਕਣਕ ਝੋਨਾ, ਬਸ ਇਹੀ ਚੱਲਦਾ ਰਹਿੰਦਾ ਆ। ਮੈਂ ਵੇਖਿਆ ਕਿ ਤੁਸੀਂ ਫੁੱਲਾਂ ਦੀ ਖੇਤੀ ਕਰਦੇ ਹੋ। ਬਾਈ ਕਿੰਨੀ ਕੁ ਔਖੀ, ਕਿੰਨੀ ਕੁ ਸੌਖੀ ਹੈ, ਵੀ ਫਰੈਂਕਲੀ ਦੱਸਿਓ।
ਸਭ ਤੋਂ ਪਹਿਲਾਂ ਤਾਂ ਮੈਂ ਰਹਿਮਤ ਟੀਵੀ ਵੱਲੋਂ ਤੁਸੀਂ ਆਏ, ਤੁਹਾਡਾ ਸਵਾਗਤ ਕਰਦਾ ਜੀ ਮੇਰੇ ਖੇਤ 'ਚ।
ਬਹੁਤ ਬਹੁਤ ਸ਼ੁਕਰੀਆ ਸਰ।
ਤੁਸੀਂ ਸਾਡੇ, ਅਸੀਂ ਆਮ ਜਿਹੇ ਬੰਦੇ, ਤੁਹਾਡੀ ਨਿਗਾਹ ਪਈ।
ਉਹ ਨਹੀਂ ਨਹੀਂ ਭਾਜੀ, ਨਹੀਂ ਨਹੀਂ, ਤੁਸੀਂ ਬਹੁਤ ਖਾਸ ਕੰਮ ਕਰਦੇ ਹੋ, ਇਸ ਕਰਕੇ ਅਸੀਂ ਉਰੇ ਪਹੁੰਚੇ ਆ।
ਹਾਂਜੀ, ਖਾਸ ਤਾਂ ਦੇਖੋ ਜੀ, ਇਹ ਕੰਮ ਸ਼ੌਂਕ ਨਾਲ ਹੁੰਦੇ ਨੇ।
ਹਾਏ ਹਾਏ, ਹਾਂ।
ਜੇ ਆਪਾਂ ਦਿਲ 'ਚ ਕੋਈ ਸ਼ੌਂਕ ਹੁੰਦਾ ਕਿਸੇ ਨੂੰ ਵੀ, ਉਸ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੈਗਾ। ਮੈਂ, ਤੁਸੀਂ ਯਕੀਨ ਕਰੋ, ਬਚਪਨ ਤੋਂ ਹੀ ਵੈਸੇ ਤਾਂ ਮੈਂ ਕੁਛ ਵੱਖਰਾ ਕਰਨ ਦੀ ਸੋਚ ਹੈ ਮੇਰੀ, ਅਤੇ ਕਾਲਜ ਲਾਈਫ ਦੇ ਵਿੱਚ ਵੀ ਮੈਂ ਜਦੋਂ ਗਿਆ ਤਾਂ ਮੈਨੂੰ ਐਂ ਹੁੰਦਾ ਸੀ ਵੀ ਕੁਛ ਵੱਖਰਾ ਕਰੀਏ, ਪਿੰਡ ਲਈ ਵੀ ਕਰੀਏ, ਚਾਹੇ ਖੇਤੀ ਲਈ ਵੀ ਕਰੀਏ।
ਹੂੰ ਹੂੰ ਹੂੰ।
ਫਿਰ ਫਸਲੀ ਚੱਕਰ ਵਾਲਾ 'ਚ ਬਹੁਤ ਰੌਲਾ ਪਿਆ, ਮੇਰਾ ਵੀ ਮਨ ਕਰਿਆ। ਮੈਂ ਤਕਰੀਬਨ 10 ਸਾਲ ਪਹਿਲਾਂ ਸਬਜ਼ੀ ਦਾ ਕੰਮ ਵੀ ਕਰਿਆ।
ਅੱਛਾ, ਸਬਜ਼ੀ ਦਾ ਕੰਮ ਵੀ ਕਰਿਆ।
ਹਾਂਜੀ, 10 ਕੁ ਸਾਲ ਸਬਜ਼ੀ, ਮਤਲਬ 3-4 ਏਕੜ ਸਬਜ਼ੀ ਦੇ ਹੁੰਦੇ ਸੀ ਪੱਕੇ ਹਰ ਸਾਲ।
ਹਾਂ।
ਅਤੇ ਸਬਜ਼ੀ 'ਚ ਮੁਸ਼ਕਲਾਂ ਬਹੁਤ ਆਈਆਂ, ਮੌਸਮ ਦੀ ਮਾਰ ਪੈ ਜਾਣੀ, ਕਦੇ ਕਿਸ ਚੀਜ਼ ਦੀ ਮਾਰ ਪੈ ਜਾਣੀ। ਫਿਰ ਮੈਂ ਸੋਚਿਆ ਵੀ ਚਲੋ ਕੁਛ ਹੋਰ ਐਕਸਟਰਾ ਕਰਿਆ ਜਾਵੇ।
ਹੂੰ ਹੂੰ।
ਫਿਰ ਮੇਰਾ ਧਿਆਨ ਫੁੱਲਾਂ 'ਤੇ ਗਿਆ।
ਫੁੱਲਾਂ 'ਤੇ ਧਿਆਨ ਗਿਆ ਤਾਂ ਮੈਂ ਫੁੱਲਾਂ ਦੀ ਮੈਂ ਸਾਲ ਡੇਢ ਸਾਲ ਦਾ ਸੋਚਦਾ ਹੀ ਰਿਹਾ ਵੀ ਕਿੱਥੋਂ ਕਿਵੇਂ ਪਤਾ ਲੱਗੂ, ਕਿੱਥੋਂ ਸ਼ੁਰੂ ਕਰਾਂਗੇ।
ਹਾਂ, ਮੈਂ ਫੁੱਲਾਂ ਤੇ ਗੱਲ, ਮੈਂ ਫੁੱਲਾਂ ਤੇ ਕਿਵੇਂ ਧਿਆਨ ਗਿਆ? ਕੋਈ ਘਟਨਾ ਘਟਦੀ ਹੈ ਕੋਈ ਜ਼ਿੰਦਗੀ?
ਜਿੱਦਾਂ ਆਪਾਂ ਇੰਟਰਵਿਊ ਦੇਖਦੇ ਹਾਂ ਜਾਂ ਦੇਖਦੇ ਹਾਂ ਵੀ ਫੁੱਲਾਂ ਦੀ ਖੇਤੀ ਹੋ ਰਹੀ ਹੈ ਪੰਜਾਬ 'ਚ, ਕਿਉਂਕਿ ਮੋਸਟਲੀ ਵੈਸੇ ਫੁੱਲ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਆਉਂਦੇ ਨੇ।
ਹਾਂ।
ਹੁਣ ਵੀ ਜਿੰਨੀ ਜਿੰਨੀ ਜ਼ਰੂਰਤ ਹੈ ਪੰਜਾਬ ਨੂੰ, ਪੰਜਾਬ ਉਨੀ ਜ਼ਰੂਰਤ ਪੂਰੀ ਨਹੀਂ ਕਰਦਾ ਫੁੱਲਾਂ ਦੀ ਜਿੰਨੀ ਲਾਗਤ ਹੈ। ਸਾਰੇ ਮੋਸਟਲੀ ਹਰਿਆਣਾ ਅਤੇ ਯੂਪੀ, ਰਾਜਸਥਾਨ ਜਾਂ ਕਲਕੱਤੇ ਤੋਂ ਵੀ ਫੁੱਲ, ਪੂਨੇ ਤੋਂ ਫੁੱਲ ਆਉਂਦੇ ਨੇ। ਕੁਝ ਇਸ ਤਰ੍ਹਾਂ ਦੇ ਫੁੱਲ ਨੇ ਜਿਹੜੇ ਉਰੇ ਹੁੰਦੇ ਹੀ ਨਹੀਂ ਹੈਗੇ। ਪੂਨਾ ਸਭ ਤੋਂ ਬੈਸਟ ਪੂਨਾ, ਜਿਹੜੇ ਇੰਪੋਰਟਡ ਫੁੱਲ ਨੇ ਜਿੰਨੇ ਵੀ ਆਉਂਦੇ ਨੇ, ਪੂਨੇ ਤੋਂ ਜਾਂ ਕਲਕੱਤੇ ਤੋਂ ਆਉਂਦੇ ਨੇ।
ਹੂੰ। ਕਲਕੱਤੇ ਤੋਂ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜੇ
ਇਹ ਤਾਂ ਵੱਡੇ ਵੱਡੇ ਜਿਹੜੇ ਵੱਡੀਆਂ ਫਰਮਾਂ ਨੇ, ਕੰਪਨੀਆਂ ਨੇ, ਉਹ ਸਾਰੀਆਂ ਐਡਵਾਂਸ ਬੁਕਿੰਗ ਕਰਦੇ, ਨਾਲੇ ਪੈਸੇ ਲੈਂਦੇ ਨੇ, ਮਹਿੰਗੇ ਫੁੱਲ ਵੇਚਦੇ ਨੇ ਸਾਰੇ।
ਹਾਂ, ਨਾਲੇ ਮਹਿੰਗੇ ਫੁੱਲ ਵੇਚਦੇ ਨੇ।
ਆਪਾਂ ਤਾਂ ਜਿਹੜੀ ਇਹ ਆਪਾਂ ਖੇਤੀ ਕਰਨੀ ਸ਼ੁਰੂ ਕਰੀ ਹੈ ਗੇਂਦਾ, ਗੁਲਾਬ, ਜਿੱਦਾਂ ਗੁਲਦੌਦੀ ਦੀ ਵੀ ਮਤਲਬ ਹਜੇ ਆਪਣੀ ਉਨੀ ਮਤਲਬ ਉਨੀ ਵਧੀਆ ਨਹੀਂ ਕਰ ਸਕਦੇ ਆਪਾਂ ਬਹੁਤ ਜ਼ਿਆਦਾ।
ਹਾਂ ਹਾਂ, ਸ਼ੁਰੂਆਤ ਇਹ ਆ। ਹਾਂ,
ਇਹ ਮਤਲਬ ਇਹ ਨਹੀਂ ਕਹਿ ਸਕਦੇ ਔਖਾ ਵੀ ਹੈ, ਪਰ ਬਹੁਤ ਸਮਝਦਾਰੀ ਨਾਲ ਚੱਲਣ ਵਾਲਾ ਕੰਮ ਹੈ ਇਹ।
ਜਾਣੀ ਜਿਵੇਂ ਕਹਿੰਦੇ ਨੇ ਕਿ ਐਨ ਸੰਭਲ ਸੰਭਲ ਕੇ ਚੱਲਣਾ, ਐਨ ਟੌਰ ਨਾਲ ਮੜਕ ਨਾਲ ਚੱਲਣਾ ਪੈਂਦਾ ਇਹਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਇਹਦੇ ਵਿੱਚ ਐ ਨਹੀਂ ਹੈਗਾ ਕਿ ਭੱਜ ਲਓ ਭੱਜ ਲਓ, ਇੱਧਰ ਨੂੰ ਲੈ ਜਾਓ ਕੰਬਾਈਨ ਘੁਮਾ ਲਓ, ਉੱਧਰ ਨੂੰ ਟਰੈਕਟਰ।
ਹਾਂਜੀ ਹਾਂਜੀ ਹਾਂਜੀ। ਨਾ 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 ਜੀ, ਨਾ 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 ਨਾ। ਇਹਦਾ ਕਿਹੜਾ ਮੰਡੀ ਕਰਨਾ ਵੀ ਇੱਕੋ ਲੱਖ ਆਪਾਂ 50 ਕਿੱਲੇ ਬੀਜ ਲਏ, ਮੁੜ ਕੇ ਕਿਹੜਾ ਪੁੱਛਦਾ। ਕਈ ਵਾਰ ਕਿੱਲਾ 2 ਕਿੱਲੇ ਵੀ ਉਹ ਵੀ ਅੜ ਜਾਂਦੇ ਨੇ, ਵਿਕਦਾ ਨਹੀਂ ਗਾ।
ਅੱਛਾ, ਉਹ ਵੀ ਅੜ ਜਾਂਦੇ ਨੇ।
ਹਾਂਜੀ ਹਾਂਜੀ।
ਭਾਈ ਜਿਵੇਂ ਹੁਣ ਤੁਸੀਂ ਇੱਕ ਗੱਲ ਕਹੀ ਕਿ ਇਹਦਾ ਕਿਹੜਾ ਮੰਡੀ ਕਰਨਾ, ਇਹਦਾ ਕਿਹੜਾ ਉਹ ਹੈ, ਇਹਨੂੰ ਕਿਹੜਾ ਕੋਈ ਪੁੱਛਦਾ, ਜੇ 50 ਕਿੱਲੇ ਬੀਜ ਲਏ ਉੱਥੇ ਕਿਹੜਾ ਕੁਛ ਲੱਭਦਾ।
ਨਾ।
ਭਾਈ ਫਿਰ ਹੁਣ ਆਪਾਂ ਇਹ ਏਡੇ ਰਿਸਕ ਦੇ ਉੱਤੇ ਕੰਮ ਕਰਦੇ ਆ, ਕੀ ਕੀ ਲੱਗਦਾ ਹੈਗਾ?
ਹਾਂਜੀ। ਮੈਂ ਪਹਿਲਾਂ ਅੱਧੇ ਕਿੱਲੇ ਤੋਂ ਸ਼ੁਰੂ ਕਰਿਆ ਸੀ ਕੰਮ।
ਅੱਧੇ ਕਿੱਲੇ ਤੋਂ?
ਅੱਧੇ ਕਿੱਲੇ ਤੋਂ। ਜਿਸ ਦਿਨ ਮੈਂ ਅੱਧਾ ਕਿੱਲਾ ਬੀਜ ਲਿਆ, ਮੈਂ ਮਤਲਬ ਇੱਦਾਂ ਹੀ ਮੇਰੀ ਹੌਲੀ ਹੌਲੀ ਜਦੋਂ ਪਤਾ ਲੱਗਿਆ ਵੀ ਖੇਤੀ, ਫਿਰ ਮੈਨੂੰ ਪਟਿਆਲੇ ਤੋਂ ਨੇ ਗੁਰਵਿੰਦਰ ਵੀਰ ਜੀ, ਪਟਿਆਲੇ ਦੇ ਨੇੜੇ ਪਿੰਡ ਆ ਉਹਨਾਂ ਦਾ, ਉਹਨਾਂ ਨਾਲ ਮੇਰੀ ਜਾਣ ਪਛਾਣ ਹੋਈ ਫੋਨ 'ਤੇ ਹੀ।
ਹਾਂ ਹਾਂ ਹਾਂ, ਫੋਨ ਤੇ।
ਉਹਨਾਂ ਨੇ ਮੈਨੂੰ ਉਹਨਾਂ ਤੋਂ ਮੈਂ ਪੁੱਛਿਆ ਅਤੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕਰਿਆ। ਹੁਣ ਵੀ ਮੇਰੇ ਮੇਨ ਸਾਡੇ ਗਾਈਡ ਉਹੀ ਨੇ ਤਕਰੀਬਨ।
ਅੱਛਾ, ਉਹ ਸਮੇਂ ਸਮੇਂ ਨੂੰ ਸਮੇਂ ਗਾਈਡ ਕਰਦੇ ਆ।
ਉਹ ਮੈਂ ਕਹਿੰਦਾ ਸਾਡੇ ਜਿੰਨੇ ਕੁ ਨੇੜੇ ਤੇੜੇ ਕੀ ਅਗਲੇ ਪੰਜਾਬ ਦੀ ਕਿਸਾਨ ਨੇ, ਸਾਰਾ ਸੈਂਟਰ ਉਹੀ ਨੇ।
ਅੱਛਾ, ਗਿੱਲ ਸਾਹਿਬ ਐਂ ਕਰ ਲਿਓ, ਗਿੱਲ ਸਾਹਿਬ ਧਿਆਨ ਰੱਖਿਓ।
ਹਾਂ ਹਾਂ, ਨਹੀਂ ਉਹਨਾਂ ਨੂੰ ਜੇ ਕੋਈ ਗੱਲ ਪੁੱਛਣੀ, ਜਿਵੇਂ ਅੱਜ ਵੀ ਫੋਨ ਕਰਿਆ ਮੈਂ ਵੀ ਜੇ ਮੌਸਮ ਬਦਲ ਗਿਆ ਤਾਂ ਉਹਨਾਂ ਤੋਂ ਕੋਈ ਨਾ ਕੋਈ ਸਲਾਹ ਲੈ ਲਈਦੀ ਹੈ।
ਹਾਂ ਹਾਂ। ਹੂੰ।
ਅਤੇ ਉਸੇ ਤਰ੍ਹਾਂ ਉਹਨਾਂ ਨਾਲ ਮੈਂ ਗੱਲ ਹੋਈ, ਉਹਨਾਂ ਨੇ ਕਿਹਾ ਵੀ ਪਨੀਰੀ ਇਹ ਬਾਹਰੋਂ ਆਉਂਦੀ ਹੈ। ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਸੀ ਵੀ ਫੁੱਲ ਜਿਹੜਾ ਹੁੰਦਾ ਕਿੱਥੋਂ ਹੈ। ਮੋਸਟਲੀ ਜਿਹੜੀ ਪਨੀਰੀ ਹੈ ਇਹ ਕਲਕੱਤੇ ਤੋਂ ਹੀ ਆਉਂਦੀ ਹੈ।
ਅੱਛਾ, ਜਿਹੜੀ ਆਹ ਲੱਗੀ ਹੋਈ ਹੈ ਇਹ ਕਲਕੱਤੇ ਦਾ ਫੁੱਲ ਹੈ,
ਹਾਂ, ਇਹ ਕਟਿੰਗ ਹੈ, ਇਹਨੂੰ ਕਟਿੰਗ ਜਿਵੇਂ ਕਹਿ ਲੈਂਦੇ ਆਪਾਂ।
ਹਾਈਬ੍ਰਿਡ ਕਹਿੰਦੇ ਨੇ ਬੂਟੇ।
ਨਹੀਂ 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 ਨਹੀਂ, ਹਾਈਬ੍ਰਿਡ ਨਹੀਂ, ਬੀਜ ਤੋਂ ਨਹੀਂ ਤਿਆਰ ਹੁੰਦੀ ਇਹ।
ਹਾਂ, ਜਿਵੇਂ ਜਿਵੇਂ ਸਮਝਾਓ ਸਮਝਾਓ। ਹਾਂ
ਇਹਨੂੰ ਕਟਿੰਗ ਕਰਕੇ ਉਹ ਉਹਨਾਂ ਕੋਲ ਟੈਕਨੀਕ ਆ, ਕਟਿੰਗ ਕਰਕੇ ਇੱਦਾਂ ਇਹਨੂੰ ਲਾ ਦਿੰਦੇ ਨੇ, ਫਿਰ ਜੜ ਆਉਂਦੀ ਹੈ, ਫਿਰ ਇਹ ਪਨੀਰੀ ਉਰੇ ਆਉਂਦੀ ਹੈ।
ਹਾਂ। ਅੱਛਾ, ਇਹਨੂੰ ਜਿਵੇਂ ਕਟਿੰਗ ਕਰਕੇ ਲਾਤਾ ਧਰਤੀ ਦੇ ਵਿੱਚ।
ਕਟਿੰਗ, ਹਾਂ, ਕਟਿੰਗ ਹੀ ਆਉਂਦੀ ਹੈ, ਹਾਂਜੀ। ਦੁਬਾਰਾ ਉਹਨੂੰ ਜੜ ਆ ਜਾਂਦੀ ਹੈ, ਫਿਰ ਉਹਨੂੰ ਪੱਟ ਕੇ ਫਿਰ ਉਰੇ ਖੇਤਾਂ 'ਚ ਲਾਈ ਜਾਂਦੀ ਹੈ।
ਹਾਂ, ਫਿਰ ਖੇਤਾਂ 'ਚ ਲਾਉਂਦੇ ਆ।
ਇਹ ਵੀ ਨੋਟ ਕਰੋ ਵੀ ਇਹ ਉੱਥੋਂ ਵਾਲੀ ਪਨੀਰੀ ਉਹ ਜ਼ਿਆਦਾ ਕਾਮਯਾਬ ਹੁੰਦੀ ਹੈ, ਆਪਣੇ ਵਾਲੀ ਕਟਿੰਗ ਉਨੀ ਕਾਮਯਾਬ ਨਹੀਂ ਹੁੰਦੀ ਜੇ ਆਪਾਂ ਆਪ ਵੀ ਕਰ ਲਈਏ।
ਅੱਛਾ, ਜਿਵੇਂ ਜਿਵੇਂ ਜੇ ਪੰਜਾਬ ਆਪ ਵੀ ਕਰਦੇ ਆ, ਪੰਜਾਬ ਦੇ ਵਿੱਚੋਂ ਲੈ ਲਿਆ ਜਾਂ ਕਿੱਧਰੋਂ ਕਿੱਧਰੋਂ ਲੈ ਲਿਆ, ਇਹ ਉਹ ਫੇਰ ਨਹੀਂ ਕਾਮਯਾਬ ਹੁੰਦੀ।
ਹੁੰਦੀ ਹੈ ਪਰ ਬਹੁਤ ਘੱਟ, ਮਤਲਬ ਡਰ ਜਿਹਾ ਹੀ ਰਹਿੰਦਾ। ਹੁਣ ਉੱਥੋਂ ਹੀ ਆਉਂਦੀ ਹੈ, ਕਲਕੱਤੇ ਤੋਂ ਹੀ ਮੋਸਟਲੀ ਮੰਗਾਈ ਜਾਂਦੀ ਹੈ ਉੱਥੋਂ ਸਿੱਧੇ।
ਅੱਛਾ, ਇਹ ਕਲਕੱਤੇ ਤੋਂ ਆਉਂਦੇ ਨੇ ਇਹ ਹੈ
ਤੁਸੀਂ ਕਲਕੱਤੇ ਬਹੁਤ ਜ਼ਿਆਦਾ ਵੱਡਾ ਮਤਲਬ ਕਹਿ ਲਾ ਵੀ ਕਟਿੰਗ ਦਾ ਉਹ ਆ ਸੈਂਟਰ ਆ, ਉੱਥੇ ਸਾਰੇ ਇੰਡੀਆ 'ਚ ਸਪਲਾਈ ਹੁੰਦੀ ਆ ਫੁੱਲਾਂ ਦੀ ਜਿਹੜੀ।
ਸੈਂਟਰ ਆ ਪੂਰੇ ਭਾਰਤ ਦੇ ਵਿੱਚ।
ਹਾਂਜੀ ਹਾਂਜੀ।
ਬਾਈ ਹੁਣ ਜਿਵੇਂ ਤੁਸੀਂ ਕਿਹਾ ਕਿ ਮੈਂ ਪਹਿਲਾਂ ਅੱਧੇ ਕਿੱਲੇ ਦੇ ਵਿੱਚ ਖੇਤੀ ਕੀਤੀ ਤੇ ਕੀਤੀ, ਫਿਰ ਹੁਣ ਜਿਵੇਂ ਮੈਂ ਨਾਲੇ ਵੇਖ ਰਿਹਾ, ਮੈਨੂੰ ਲੱਗਦਾ ਕਣਕ ਬੀਜੀ ਹੋਈ ਆ ਇੱਧਰਲੀ ਸਾਈਡ, ਉਹ ਪਰਲੇ ਪਾਸੇ ਆਲੂ ਬੀਜੇ ਹੋਇਆ।
ਅੱਧਾ ਕਿੱਲਾ ਖੇਤੀ ਕਰੀ, ਹਾਂਜੀ। ਹਾਂਜੀ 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 ਹਾਂਜੀ। ਆਲੂ ਨੇ, ਹਾਂਜੀ ਹਾਂਜੀ।
ਇਹ ਆਹੀ ਖੇਤਾਂ ਦੇ ਵਿੱਚੋਂ ਫਿਰ ਨਾਲੇ ਕਿਸੇ ਦੇ ਖੇਤ ਹੋਣਗੇ ਕਿ ਆਪਣੇ ਹੀ ਨੇ ਇਹ?
ਨਹੀਂ ਨਹੀਂ, ਇਹ ਹੋਰ ਨੇ ਆਪਣੇ ਆਪਣੇ ਜਿੱਥੇ ਤੱਕ ਫੁੱਲ ਨੇ ਆਪਣੇ ਨੇ।
ਇਹ ਹੋਰ ਨੇ, ਚਲੋ ਇਹ ਕਿਸੇ ਹੋਰ ਦੇ ਨੇ, ਇਹ ਆਪਣੇ ਨੇ। ਆ ਪਰਲੇ ਖੇਤ ਵਾਲਾ ਬਾਈ ਤਾਂ ਕਹਿੰਦਾ ਹੀ ਹੋਊਗਾ ਕਿ ਯਾਰ ਗਿੱਲ ਸਾਹਿਬ ਇੱਧਰ ਨੂੰ ਕਿ ਆ ਲਾਲ ਚੱਲ ਪਏ ਤੁਸੀਂ, ਕੀ ਗੱਲ ਕਿ ਪੈਸੇ ਪੂਸੇ ਡੋਬਣੇ ਆ?
<laughs> ਉਹ ਪਹਿਲਾਂ ਮੈਂ ਤਾਂ ਲੋਕ ਮੈਨੂੰ ਹੱਸਦੇ ਵੀ ਰਹੇ ਨੇ ਵੀ ਆਹ ਕੀ ਪੰਗਾ ਲੈ ਲਿਆ, ਵੀ ਬਥੇਰੇ ਲੋਕਾਂ ਨੇ ਕਰਕੇ ਦੇਖਿਆ ਇਹ ਤਾਂ ਇਹ ਕੰਮ, ਚਲੋ ਕਹਿ ਤਾਂ ਆਪਾਂ ਵੀ ਉਹ ਆਮ ਹੀ ਕਹਿੰਦੇ ਵੀ ਵਿਹਲਿਆਂ ਵਾਲਾ ਕੰਮ ਕਰਨ ਲੱਗ ਗਏ ਸੀ ਤਾਂ।
ਹਾਂ, ਜਾਣੀ ਬੇਕਾਰ ਜੇ ਕੰਮ ਕਹਿ ਦਿੰਦੇ ਕਿ ਐਵੇਂ ਹੀ ਆ ਇਹਦਾ। ਹਾਂ, ਫਿਰ
ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪੰਗਾ ਲਿਆ ਅੱਧੇ ਕਿੱਲੇ ਦਾ। ਪਨੀਰੀ ਵੀਰ ਜੀ ਨਾਲ ਗੱਲ ਹੋਣ ਲੱਗ ਗਈ, ਪਨੀਰੀ ਆ ਗਈ, ਉਹਨਾਂ ਦੀ ਸਲਾਹ ਨਾਲ ਹੀ ਆਪਾਂ ਤਿਆਰ ਕਰ ਲਿਆ ਅੱਧਾ ਕਿੱਲਾ।
ਹਾਂ ਅੱਧਾ ਕਿੱਲਾ ਤਿਆਰ ਕੀਤਾ ਬਾਈ ਕਿ?
ਜਿਸ ਦਿਨ ਪਹਿਲੇ ਦਿਨ ਫੁੱਲ ਆਏ, ਤੋੜ ਕੇ ਮੱਥਾ ਟੇਕਿਆ।
ਹਾਂ,
ਉਸ ਤੋਂ ਬਾਅਦ ਥੋੜ੍ਹੇ ਜਿਹੇ ਮੈਂ ਇੱਕ ਅੱਧੇ ਦੁਕਾਨਦਾਰ ਕੋਲ ਗਿਆ ਸੰਗਦਾ ਸੰਗਦਾ, ਜਿਹੜੇ ਜਿਵੇਂ ਹੁਣ ਖੰਨੇ ਦੁਕਾਨਦਾਰ ਨੇ, ਗੋਬਿੰਦਗੜ੍ਹ ਨੇ, ਪਹਿਲੇ ਕੋਲ ਗਿਆ।
ਅੱਛਾ, ਸੰਗ ਦਾ ਲੈ। ਹਾਂ ਹਾਂ
ਮੈਂ ਕਿਹਾ ਯਾਰ ਫੁੱਲ ਵਿਕ ਜਾਣਗੇ? ਕਹਿੰਦਾ ਲਿਆਓ ਜਿੰਨੇ ਮਰਜ਼ੀ। ਮੈਂ ਉਹਨੂੰ ਪਹਿਲੇ ਦਿਨ ਇੱਕ ਟੋਕਰੀ ਜਿੰਨੀ ਕੁ ਹੋਈ ਸੀ ਮੈਂ ਲੈ ਕੇ ਗਿਆ।
ਹਾਂ,
ਮਤਲਬ ਜਿਵੇਂ ਕਹ ਲਓ ਜਿਹੜੀ ਚੀਜ਼ ਦਾ ਆਪਣਾ ਹੁੰਦਾ ਨਹੀਂ, ਰਸਤਾ ਨਹੀਂ ਹੁੰਦਾ, ਸੰਗ ਲੱਗੇ ਵੀ ਇਹ ਕੀ ਕਰ ਰਹੇ ਹਾਂ ਆਪਾਂ।
ਰਸਤਾ ਨਹੀਂ ਹੁੰਦਾ, ਕੀ ਕਰਦੇ? ਹਾਂ ਹਾਂ,
ਚਲੋ ਮੈਂ ਲੈ ਗਿਆ, ਬੜੀ ਖੁਸ਼ੀ ਉਹਨੇ ਵੀ ਪਹਿਲੇ ਦਿਨ ਬਹੁਤ ਵਧੀਆ ਤਰੀਕੇ ਨਾਲ ਕਹਿੰਦਾ ਲਿਆਓ। ਇਹੋ ਜਿਹਾ ਸ਼ੁਰੂ ਹੋਇਆ ਖੰਨਾ, ਗੋਬਿੰਦਗੜ੍ਹ। ਫਿਰ ਮੈਨੂੰ ਮਨ ਖੁੱਲ੍ਹ ਗਿਆ, ਮੈਂ ਹਰੇਕ ਜਿੱਥੇ ਵੀ ਦੇਖਣਾ ਫੁੱਲਾਂ ਵਾਲਾ ਉੱਥੇ ਹੀ ਖੜ੍ਹ ਜਾਣਾ, ਬਾਈ ਫੁੱਲ ਮੇਰੇ ਕੋਲ ਹੈਗੇ ਨੇ, ਬਾਈ ਹੈਗੇ ਨੇ। ਪਹਿਲੇ ਸਾਲ ਹੀ ਅੱਧੇ ਏਕੜ ਚੋਂ ਮੈਨੂੰ ਬਹੁਤ ਜ਼ਿਆਦਾ ਮਾਰਜਨ ਮਿਲਿਆ।
ਬਹੁਤ ਜ਼ਿਆਦਾ ਮਾਰਜਨ ਮਿਲਿਆ
ਮੈਂ ਕਹਿੰਦਾ ਵੀ ਮੈਂ ਸੋਚਿਆ ਵੀ ਇੰਨਾ ਮਾਰਜਨ।
ਬਾਈ। ਕੀ ਉਹਨਾਂ ਨੇ ਰੇਟ ਪੁੱਛਿਆ ਹੋਊਗਾ? ਤੁਸੀਂ ਤਾਂ ਵੈਸੇ ਹੀ ਟੋਕਰੀ ਲੈ ਕੇ ਚਲੇ ਗਏ, ਉਹਨੇ ਕਿਹਾ ਹੋਊਗਾ ਯਾਰ ਆਹ ਇੱਕ ਟੋਕਰੀ ਦਾ ਰੇਟ ਦੱਸ ਦੇ ਫਿਰ।
ਮੈਂ ਕਿਹਾ ਰੇਟ,
ਹੈ
ਹਾਂ ਮੈਂ ਕਿਹਾ ਨਾ, ਮੈਂ ਕਿਹਾ ਕੀ, ਮੈਂ ਉਹਨਾਂ ਦੀ ਪੁੱਛਿਆ ਮੈਂ ਕੀ ਰੇਟ ਆ, ਜੋ ਉਹਨਾਂ ਨੇ ਕਿਹਾ 30, 40, 50, ਮੇਰੇ ਹੁਣ ਯਾਦ ਨਹੀਂ ਕੀ ਰੇਟ ਸੀ ਉਸ ਟਾਈਮ।
ਹਾਂ,
ਕਹਿੰਦੇ ਉਹ ਦੇ ਦੇ, ਮੈਂ ਆਪਦੇ ਲਿਆ ਆ। ਮੈਂ ਕਿਹਾ ਚਲੋ ਸ਼ੁਕਰ ਆ, ਵਧੀਆ। ਫਿਰ ਹੌਲੀ ਹੌਲੀ 10 ਕਿੱਲੋ, 20 ਕਿੱਲੋ, ਕੁਆਂਟਲ, 2 ਕੁਆਂਟਲ ਹੋਣ ਲੱਗ ਗਏ।
ਹੂੰ,
ਫਿਰ ਦੁਕਾਨਦਾਰ ਮੇਰੇ ਨਾਲ ਅਟੈਚ ਹੋ ਗਏ ਹੌਲੀ ਹੌਲੀ, ਕਨੈਕਸ਼ਨ ਬਣ ਗਏ ਗੋਬਿੰਦਗੜ੍ਹ ਤੋਂ।
ਗੱਲਾਂ ਬਾਤਾਂ ਕਰਨ ਲੱਗੇ। ਹਾਂ,
ਫਿਰ ਦੁਕਾਨਦਾਰ ਉਰੇ ਆਉਣ ਲੱਗ ਗਏ ਮੇਰੇ ਕੋਲ ਜਦੋਂ ਲੋੜ ਹੁੰਦੀ ਵੀ ਸਾਨੂੰ ਫੁੱਲ ਦਿਓ।
ਅੱਛਾ,
ਫਿਰ ਮੈਂ ਵਧਾ ਲਿਆ ਹੌਲੀ ਹੌਲੀ ਕੰਮ।
ਇਹ ਹੁਣ ਤਾਂ ਵਧਾਇਆ ਅੱਧੇ। ਇਹ ਹੁਣ ਆਪਾਂ ਕਿੰਨਾ ਏਰੀਆ ਹੋਊਗਾ ਬਾਈ ਜੀ?
ਹੁਣ ਇਹ ਤਕਰੀਬਨ ਮੈਂ 3.5 ਏਕੜ 'ਚ ਕਰਦਾ। ਹੁਣ ਇਹ ਜਿਵੇਂ ਕਹਿੰਦੇ ਆ ਵੀ ਕੁਛ ਏਰੀਆ ਹੁਣ ਇਹ ਚੱਲ ਕੇ ਖਤਮ ਹੋਣ ਲੱਗੇ ਇਹਨਾਂ ਨੇ, ਹੁਣ ਇੱਧਰ ਆ ਜਿਹੜਾ ਇਹਨੇ ਹੁਣ ਅੱਗੇ ਚੱਲਣਾ ਹੈ।
ਅੱਛਾ, ਇਹਨਾਂ ਨੇ ਅੱਗੇ ਚੱਲਣਾ ਆ।
ਉਹ ਜਿਵੇਂ ਉਹ ਚੱਲੂਗਾ, ਹੁਣ ਉਹ ਚੱਲ ਪਿਆ, ਇਹਨੇ ਅੱਗੇ ਚੱਲ ਪੈਣਾ।
ਅੱਛਾ, ਇਹ ਬਾਰੀ ਬਾਰੀ ਚੱਲਦੇ ਰਹਿੰਦੇ ਨੇ, ਜਿਵੇਂ ਹੁਣ ਆਹ ਹੋ ਗਿਆ।
ਹਾਂਜੀ ਹਾਂਜੀ। ਇਹਦੀ ਜਗ੍ਹਾ 'ਤੇ ਹੁਣ ਆਪਾਂ ਵਾਹ ਕੇ ਫੇਰ ਲਾ ਦੇਣਾ ਨਵਾਂ।
ਅੱਛਾ, ਇਹਨੂੰ ਵਾਹ ਕੇ ਨਵਾਂ, ਇਹਨੂੰ ਵਾਹਣਾ ਪੈਂਦਾ ਆ।
ਨਹੀਂ, ਹੁਣ ਜਿਵੇਂ ਇਹ ਖਤਮ ਹੋ ਜਾਣਾ, ਇਹਨੂੰ ਵਾਹ ਕੇ ਖਾਲੀ ਛੱਡਣਾ ਦੇ ਵਿੱਚ
ਹਾਂ, ਕਿੰਨਾ ਕੁ ਟਾਈਮ ਖਾਲੀ ਛੱਡ ਦਿੰਦੇ ਹੋ ਫਿਰ ਇਹ?
ਕਦੇ 10-20 ਦਿਨ, ਕਦੇ ਮਹੀਨਾ ਵਿੱਚ, ਕਦੇ ਜਿਵੇਂ ਦੇਸੀ ਰੋਹ ਵੀ ਆਪਾਂ ਦੇਸੀ ਖੁਰਾਕ ਜਿਵੇਂ ਕਹਿੰਦੇ ਰੂੜੀ ਵਾਲੀ ਵੀ ਪਾ ਲਈਦੀ ਆ, ਉਹ ਵੀ ਪਾ ਕੇ ਇੱਦਾਂ ਫਿਰ ਜਦੋਂ ਹਰ ਜਾਣੀ 2 ਕੁ ਮਹੀਨੇ ਬਾਅਦ ਨਵੀਂ ਫਸਲ ਬੀਜਣੀ ਪੈਂਦੀ ਹੈ।
ਹਾਂ, 2 ਕੁ ਮਹੀਨੇ ਬਾਅਦ ਨਵੀਂ ਫਸਲ ਬੀਜਣੀ ਪੈਂਦੀ ਬਾਈ, ਫਿਰ ਖਰਚਾ ਨਹੀਂ ਆ ਜਾਂਦਾ ਯਾਰ?
ਬੀਜਣੀ ਪੈ
ਫਿਰ ਟਰੈਕਟਰ ਟਰੂਟਰ ਘੁਮਾਉਣਾ, ਡੀਜ਼ਲ ਪੈਂਦੇ ਆ,
ਨਹੀਂ ਨਹੀਂ, ਦੂਜੀ ਖਰਚਾ ਤਾਂ ਕੋਈ ਐਡੀ ਖਾਸ ਗੱਲ ਨਹੀਂ ਹੈ।
ਕਿੰਨੇ ਕੁ ਵਾਰ ਮਿੱਟੀ ਪਲਟਾਣੀ ਪੈਂਦੀ ਹੈ ਫਿਰ ਇਹਦੀ?
ਨਾਰਮਲ ਹੈ ਉਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਉਹ ਤਾਂ ਜਿਵੇਂ ਮੰਨ ਲਓ ਵੀ ਕਣਕ ਜੀਰੀ ਨੂੰ ਵਾਹੁੰਦੇ ਉਹਨਾਂ ਨਹੀਂ, ਬਸ ਦੋ ਚਾਰ ਵਾਰ ਵਾਹ ਕੇ ਵੱਟਾਂ ਪਾ ਲਈਦੀਆਂ ਨੇ।
ਫੇਰ ਵੱਟਾਂ ਪਾ ਲਓ, ਫਿਰ ਚੱਲ ਪੈਂਦਾ ਕੰਮ।
ਹਾਂਜੀ ਹਾਂਜੀ ਹਾਂਜੀ।
ਬਾਈ ਇਹਦੇ ਵਿੱਚ ਹੁਣ ਜਿਵੇਂ ਤੁਸੀਂ ਦੇਖੋ ਕਿ ਹੁਣ ਇਸ ਵਕਤ ਤਾਂ ਗਿੱਲਾ ਆ ਥੋੜਾ ਜਿਹਾ, ਤਾਂ ਅਸੀਂ ਭਾਈ ਦਰਸ਼ਕੋ ਬਾਹਲਾ ਅੰਦਰ ਨਹੀਂ ਜਾ ਸਕਦੇ, ਗਿੱਲਾ ਆ। ਉਹ ਬਾਈ ਹੁਣੀ ਫੁੱਲ ਜਿਹੜੇ ਨੇ ਤੋੜ ਵੀ ਰਹੇ ਨੇ, ਉਹ ਤੁਸੀਂ ਦੇਖ ਵੀ ਸਕਦੇ ਹੋ। ਬਾਈ ਇਦਾਂ ਜਿਵੇਂ ਹੁਣ ਇਹ ਫੁੱਲ ਤੋੜ ਰਹੇ, ਇਹ ਆਪਣੇ ਹੀ ਬੰਦੇ ਨੇ ਕਿ ਕੋਈ ਲੈਣ ਲੂਣ ਆਇਆ ਇਹ?
ਨਹੀਂ, ਇਹ ਆਪਣੇ ਹੀ ਨੇ ਜੀ, ਆਪਣੇ।
ਇਹ ਆਪਣੇ ਹੀ ਬੰਦੇ ਨੇ।
ਇਹ ਪੱਕੇ ਹੀ ਬੰਦੇ ਮੇਰੇ ਨਾਲ ਜੁੜੇ ਹੋਏ ਨੇ, ਇਹਨਾਂ ਦੇ ਸਿਰ 'ਤੇ ਹੀ ਕੰਮ ਚੱਲਦਾ।
ਹਾਂ, ਅੱਛਾ, ਇਹਨਾਂ ਦੇ ਸਿਰ ਤੇ ਹੀ ਚੱਲਦਾ।
ਕਿਉਂਕਿ ਮੈਂ ਜੇ ਤੁਸੀਂ ਕਹਾਂ ਪਹਿਲੇ ਸਾਲ ਮੈਂ ਖੁਦ ਬਹੁਤ ਆਪ ਵੀ ਮੈਂ ਤੋੜੇ ਨੇ ਪਹਿਲੇ ਸਾਲ ਹੀ, ਅੱਧਾ ਕਿੱਲਾ ਸੀਗਾ।
ਹਾਂ, ਫਿਰ ਗਾਹਾਂ ਬਾਹਰ ਆਰਡਰ ਵੀ ਲੈਣ ਜਾਣੇ ਪੈਂਦੇ ਨੇ, ਉਹ ਭੱਜ ਨੱਠ ਰਹਿੰਦੀ ਆ ਹੈ ਵਿਚਾਲੇ।
ਹਾਂ, ਅਤੇ ਕੁਛ ਜ਼ਿੰਮੇਵਾਰੀਆਂ ਹੋਰ ਬਾਜੀ, ਮੇਰੇ ਕੋਲ ਹੋਰ ਵੀ ਖੇਤੀ ਆ, ਮੈਂ ਉਹ ਵੀ ਕਰਦਾ ਨਾਲ।
ਅੱਛਾ ਅੱਛਾ। ਨਹੀਂ, ਇਹ ਹੁਣ ਜਿਵੇਂ ਬਾਈ ਹੈ, ਇਹ ਕਿੰਨਾ ਮਤਲਬ ਹੁਣ ਰੋਜ਼ ਦੀ ਰੋਜ਼ ਤੋੜਦੇ ਹੋ ਇਹ ਤੁਸੀਂ?
ਅਤੇ ਜੇ ਆਪਣੇ ਕੋਲ ਫੁੱਲ ਰੋਜ਼ ਹੈਗੇ, ਗਾਹਕ ਤਾਂ ਚਲੋ ਇਹਦੇ ਹੁੰਦੇ ਹੀ ਨੇ ਰੋਜ਼, ਕਿਉਂਕਿ ਵਿਕਣਾ ਤਾਂ ਡੇਲੀ ਹੈ।
ਗਾਹਕ ਰੋਜ਼ ਹੀ ਹੁੰਦਾ?
ਗਾਹਕ ਰੋਜ਼ ਹੈ ਜੀ ਇਹਦਾ, ਜੇ ਤੁਹਾਡੇ ਕੋਲ ਫੁੱਲ ਹੈਗੇ ਨੇ, ਕਿਉਂਕਿ ਜਿਹੜੇ ਦੁਕਾਨਾਂ ਵਾਲੇ ਨੇ ਡੇਲੀ ਉਹਨਾਂ ਨੇ ਫੁੱਲ ਲੈਣਾ ਨਵਾਂ, ਜਿੰਨਾ ਕੁ ਉਹਨਾਂ ਦੀ ਜ਼ਰੂਰਤ ਮੁਤਾਬਕ।
ਹਾਂ,
ਜੇ ਆਪਣੇ ਕੋਲ ਹੋਊਗਾ ਤਾਂ ਡੇਲੀ ਆਪਣੇ ਨਾਲ ਹੈਗੇ ਜੁੜੇ ਹੋਏ ਉਹ।
ਅੱਛਾ, ਜੇ ਹੋਊਗਾ ਤਾਂ ਰੋਜ਼ ਡੇਲੀ ਆਉਂਦੇ ਨੇ।
ਹਾਂ, ਜੇ ਕੋਈ ਰੇਟ ਦਾ ਫਰਕ ਪੈ ਗਿਆ, ਜਿਸ ਤਰ੍ਹਾਂ ਕਈ ਵਾਰ ਪਿਛਲੇ ਸਾਲ ਦੀਵਾਲੀ ਦਾ ਸੀਜ਼ਨ ਸੀਗਾ, ਬਿਲਕੁਲ ਫਲੋਪ ਸੀਜ਼ਨ ਕਹਿ ਸਕਦੇ ਹਾਂ ਉਹਨੂੰ।
ਹਾਂ ਹਾਂ ਹਾਂ। ਹੂੰ
ਉਹ ਮੇਨ ਸੀਜ਼ਨ ਜਿਹੜਾ ਫੁੱਲਾਂ ਦਾ ਉਹ ਹੁੰਦਾ ਹੈ ਨਰਾਤੇ ਕਹਿ ਲਓ। ਨਰਾਤੇ ਤਾਂ ਚਲੋ ਕਈ ਵਾਰ ਆ ਜਾਂਦੇ ਨੇ ਸਾਲ 'ਚ, ਜਿਹੜੇ ਸਿਆਲ ਨਰਾਤੇ, ਦੁਸਹਿਰਾ, ਦੀਵਾਲੀ ਜਾਂ ਗੁਰਪੁਰਬ ਆ ਜਾਂਦੇ ਨੇ।
ਹੂੰ ਹੂੰ।
ਉਹ ਜੇ ਉਹ ਸੀਜ਼ਨ ਦੇ ਵਿੱਚ ਫੁੱਲ ਬਾਹਰੋਂ ਆ ਗਿਆ ਜਾਂ ਬਾਹਰ ਵਾਲਾ ਫੁੱਲ ਨੇ ਆ ਕੇ ਉਰੇ ਪੰਜਾਬ 'ਚ, ਫਿਰ ਆਪਾਂ ਫੇਲ ਹੋ ਜਾਂਦੇ ਹਾਂ।
ਫੇਰ ਆਪਣਾ ਫੇਲ ਹੋ ਜਾਂਦਾ ਕੰਮ ਕਿ ਪੰਜਾਬ ਦੇ ਬਾਹਰੋਂ ਆ ਕੇ ਰਾਜ ਕਰ ਜਾਂਦੇ ਨੇ।
ਸਸਤਾ ਆ ਗਿਆ, ਸਸਤਾ ਆ ਗਿਆ, ਉਹ ਬੜਾ ਸਸਤਾ ਫੁੱਲ ਆ ਜਾਂਦਾ ਫਿਰ, ਤਾਂ ਹੀ ਉਹ ਨਹੀਂ ਫੁੱਲ ਦੀ ਕੁਆਲਿਟੀ ਆਪਣੀ ਬਿਲਕੁਲ ਵਧੀਆ ਉਹਨਾਂ ਨਾਲੋਂ, ਪਰ ਉਹ ਸਸਤਾ ਫੁੱਲ ਟਰੱਕਾਂ ਟਰੱਕ ਭਰ ਕੇ ਆ ਜਾਂਦੇ ਨੇ।
ਅੱਛਾ, ਉਹ ਸਸਤਾ ਆ ਜਾਂਦਾ। ਹਾਂ, ਫੇਰ ਕਿਤੇ ਨਾ ਕਿਤੇ ਕੰਮ ਫਰਕ ਪੈ ਜਾਂਦਾ, ਕੰਪੀਟੀਸ਼ਨ ਆ ਜਾਂਦਾ ਕਹਿੰਦੇ ਇਹਦੇ ਵਿੱਚ ਵੀ।
ਹਾਂ, ਪੈ ਜਾਂਦਾ, ਕੰਪੀਟੀਸ਼ਨ ਆ ਜਾਂਦਾ। ਹਾਂਜੀ, ਬਹੁਤ ਜ਼ਿਆਦਾ ਜੀ।
ਬਾਈ ਕਦੇ ਨੁਕਸਾਨ ਨੁਕਸੂਨ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ ਇਹਦੇ ਨਾਲ?
ਪੈਂਦਾ, ਬਿਲਕੁਲ ਪੈਂਦਾ ਜੀ।
ਪੈਂਦਾ?
ਹਾਂਜੀ ਹਾਂਜੀ, ਐਂ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ, ਕੋਈ ਬਿਮਾਰੀ ਵੀ ਪੈ ਜਾਂਦੀ ਹੈ ਕਈ ਵਾਰ ਜਿਵੇਂ।
ਕੀ ਨੁਕਸਾਨ ਹੁੰਦਾ ਵੈਸੇ, ਪ੍ਰੋਬਲਮ ਕੀ ਆਉਂਦੀ ਹੈ? ਹੁਣ ਜਿਵੇਂ ਆ ਥੋੜਾ ਜਿਹਾ ਸੁੱਕਿਆ ਜਿਹਾ ਹੋਇਆ, ਇਹਦਾ ਟਾਈਮ ਹੋ ਗਿਆ।
ਨਹੀਂ, ਇਹ ਤਾਂ ਹੁਣ ਟਾਈਮ ਹੋ ਗਿਆ ਨਾ ਇਹਦਾ ਤਾਂ। ਇਹ ਤਾਂ ਹੁਣ ਕੁਛ ਮੌਸਮ ਜਿਵੇਂ ਦਾ ਖਰਾਬ ਆ, ਖਰਾਬ ਹੋਣ ਲੱਗ ਗਿਆ, ਟਾਈਮ ਵੀ ਹੋ ਗਿਆ ਇਹਨਾਂ ਦਾ ਹੁਣ।
ਹੂੰ। ਅੱਛਾ, ਇਹ ਜਿਵੇਂ ਜਿਹੜਾ ਹੁਣ ਇਹ ਇੱਕ ਮਾੜਾ ਜਿਹਾ ਖਰਾਬ ਖਰੂਬ ਜਿਹਾ ਹੋ ਗਿਆ, ਇਹ ਫਿਰ ਟਾਈਮ ਲੰਘ ਗਿਆ ਇਹਨਾਂ ਦਾ।
ਹਾਂਜੀ ਹਾਂਜੀ, ਟਾਈਮ ਵੀ ਲੰਘ ਗਿਆ ਕੁਛ, ਇਹ ਕਹਿ ਲਓ ਵੀ ਹੁਣ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਚੱਲਦਿਆਂ ਨੂੰ ਵੀ। ਹੁਣ ਇਹ ਵੈਸੇ ਇਹ ਦਸੰਬਰ ਜੇ ਤੱਕ ਆ ਕੇ ਖਤਮ ਹੋ ਜਾਂਦੇ ਨੇ, ਆ ਜਿਹੜਾ ਆਹ ਹੁੰਦਾ ਦੀਵਾਲੀ ਵਾਲਾ।
ਹਾਂ, ਦਸੰਬਰ ਦੇ ਵਿੱਚ।
ਹਾਂਜੀ ਹਾਂਜੀ
ਬਾਈ ਹੁਣ ਜਿਵੇਂ ਇਹਨਾਂ ਨੇ ਇੱਕ ਵਾਰ ਤੋੜ ਲਈ ਆ, ਜਿਵੇਂ ਤੋੜਨ ਲੱਗੇ ਨੇ ਬਾਈ, ਇਹ ਹੁਣ ਜਿਵੇਂ ਮੰਨ ਲਓ ਆਹ ਕਿਆਰਾ ਮੈਂ ਖਾਲੀ ਕਰ ਲਿਆ, ਇਹ ਇੰਨਾ ਖਾਲੀ ਹੋ ਗਿਆ, ਇਹਦੇ ਉੱਤੇ ਦੁਬਾਰਾ ਤਾਂ ਨਹੀਂ ਆਉਣ ਲੱਗਿਆ ਫੁੱਲ?
ਹਾਂਜੀ ਹਾਂਜੀ। ਨਾ ਨਾ, ਇਹ ਤਾਂ ਇਹ ਤਾਂ ਜਦੋਂ ਚੱਲਦਾ 2-2.5 ਮਹੀਨੇ ਚੱਲੀ ਹੋ ਜਾਂਦਾ, 2 ਮਹੀਨੇ।
ਚੱਲੀ ਹੋ ਜਾਂਦਾ, ਆ ਜਾਂਦਾ, ਫੇਰ ਦੁਬਾਰਾ ਤੋੜ ਲਿਆ ਫੇਰ।
ਹਾਂਜੀ, ਇਹ ਤਾਂ ਤੁਸੀਂ ਜਿੰਨੇ ਕਹੇਂਗੇ ਉਹ, ਜਿਵੇਂ ਆਹ ਤੋੜ ਲਿਆ ਥੱਲੇ ਆ ਜਾਣਾ, ਇਹ ਤੋਂ ਬਾਅਦ ਥੱਲੇ ਆ ਜਾਣਾ, ਤਾਂ ਆ ਹੀ ਜਾਣਾ, ਚੱਲ ਹੀ ਜਾਂਦਾ।
ਹਾਂ, ਅੱਛਾ, ਚੱਲੀ ਜਾਂਦਾ 2-2.5 ਮਹੀਨੇ, ਇੱਕ ਇੱਕ ਦਿਨ ਆ ਹੀ ਜਾਂਦਾ ਰੋਜ਼ ਦਾ।
ਹਾਂਜੀ ਹਾਂਜੀ ਹਾਂਜੀ।
ਬਾਈ ਹੁਣ ਜਿਵੇਂ ਤੁਸੀਂ ਕਹਿੰਦੇ ਹੋ ਕਿ 2-2.5 ਮਹੀਨੇ ਚੱਲਦਾ, 2-2.5 ਮਹੀਨੇ ਦੇ ਵਿੱਚ ਕਿੰਨੇ ਕੁ ਕੁਆਂਟਲ ਦੇ ਹਿਸਾਬ ਨਾਲ ਫੁੱਲ ਨਿਕਲਦਾ?
ਬਈ ਕਦੇ ਐਵਰੇਜ ਕੱਢੀ ਨਹੀਂ, ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ।
ਕਿੱਲੇ ਦੇ ਵਿੱਚੋਂ ਕਿੰਨਾ ਨਿਕਲਦਾ?
ਮੈਂ ਕਦੇ ਸੱਚੀ ਗੱਲ ਦੱਸਾਂ, ਮੈਂ ਕਦੇ ਕੁਆਂਟਲਾਂ 'ਚ ਐਵਰੇਜ ਨਹੀਂ ਕੱਢੀ।
ਐਵਰੇਜ ਨਹੀਂ ਕੱਢੀ।
ਨਹੀਂ ਨਹੀਂ ਨਹੀਂ।
ਇਹ 'ਚ ਪਾਣੀ ਦੀ ਵਰਤੋਂ ਕਿੰਨੀ ਕੁ ਹੋ ਜਾਂਦੀ ਆ?
ਪਾਣੀ ਵੈਸੇ ਨਾ ਤਾਂ ਇਹ ਗਿੱਲੇ ਹੀ ਰੱਖ ਹੁੰਦਾ, ਨਾ ਸੁੱਕਾ ਰੱਖ ਹੁੰਦਾ। ਵੱਟਾਂ 'ਤੇ ਲਾਉਣ ਦਾ ਫਾਇਦਾ, ਇਹਨੂੰ ਘੱਟ ਪਾਣੀ, ਜੇ ਜਿਵੇਂ ਜ਼ਿਆਦਾ ਮੀਂਹ ਆ ਗਿਆ ਫਿਰ ਵੀ ਪ੍ਰੋਬਲਮ ਆ ਜਾਂਦੀ, ਜੇ ਪਾਣੀ ਪੂਣੀ ਖੜ੍ਹ ਜਾਵੇ ਫਿਰ ਵੀ ਪ੍ਰੋਬਲਮ ਆ ਜਾਂਦੀ ਹੈ।
ਐ ਸਹਿੰਦਾ ਸਹਿੰਦਾ ਜਾਂ ਹੋਵੇ ਬਸ।
ਵੱਟਾਂ 'ਤੇ ਲਾਉਣ ਦਾ ਤਾਂ ਹੀ ਇਹਨੂੰ ਵੱਟਾਂ 'ਤੇ ਲਾਇਆ ਜਾਂਦਾ ਮੋਸਟਲੀ।
ਅੱਛਾ, ਹੁਣ ਜਿਵੇਂ ਮੀਂਹ ਵਗੈਰਾ ਜਿਵੇਂ ਪਿਛਲੇ ਟਾਈਮਾਂ ਦੇ ਵਿੱਚ ਖਾਸਾ ਪੈ ਜਾਂਦਾ, ਫਿਰ ਕੰਮ ਹਨੇਰੀ ਨੂਰੀ ਫਿਰ ਕਿੰਨੀ ਕੁ ਤੰਗ ਕਰਦੀ ਇਹਨੂੰ?
ਪਾਣੀ ਪਾਣੀ ਕੱਢਣਾ ਪੈਂਦਾ। ਹਨੇਰੀ ਪੱਟ ਦਿੰਦੀ ਹੈ ਕਈ ਵਾਰ, ਸਾਫ਼ ਕਰ ਦਿੰਦੀ ਹੈ ਕਈ ਵਾਰ ਖੇਤ।
ਲੈ ਹੀ ਜਾਂਦੀ ਆ। ਫਿਰ ਜਦੋਂ ਹਨੇਰੀ ਵੱਧ ਚੱਲਦੀ ਹੋਊਗੀ ਫਿਰ ਬਾਈ ਨੂੰ ਟੈਨਸ਼ਨ ਕਹੇ ਯਾਰ ਮੇਰੇ ਫੁੱਲ ਗਏ।
ਹਾਂ ਹਾਂ ਹਾਂ। ਚਲੋ ਨਹੀਂ ਨਹੀਂ ਨਹੀਂ, ਟੈਨਸ਼ਨ ਕਦੇ ਹੋਏ ਨਹੀਂ ਆਪਾਂ।
ਹੈਂ? ਅੱਛਾ, ਹਵਾ ਦੇ ਨਾਲ ਝੋਲਾ ਮਾਰੇ ਤੇ ਨਿਕਲ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜਾਣੀ ਕਹਿ ਲਓ ਵੀ ਪਰਵਾਹ ਨਹੀਂ ਕਰੀ ਕਦੇ, ਵਾਹਿਗੁਰੂ ਪਰਮਾਤਮਾ ਨੇ ਸੁਭਾਅ ਇਹੋ ਜਿਹਾ ਬਣਾਇਆ ਵੀ ਜੋ ਹੋਇਆ ਦੇਖੀ ਜਾਊ।
ਨਹੀਂ ਨਹੀਂ, ਚੰਗੀ ਨੀਤ ਨਾਲ ਬਾਈ ਕੰਮ ਹੁੰਦਾ ਫਿਰ ਸੋਹਣਾ ਵੀ ਲੱਗਦਾ ਆ ਕਿ ਇਮਾਨਦਾਰੀ ਨਾਲ ਆਪਣੇ ਕਿੱਤੇ ਦੇ ਪ੍ਰਤੀ ਜਦੋਂ ਜਿੰਨਾ ਟਾਈਮ ਬੰਦਾ ਇਮਾਨਦਾਰ ਰਹਿੰਦਾ ਆ ਓਨਾ ਵਧੀਆ ਜਿਹੜਾ ਮਾਲਕ ਬਰਕਤ ਪਾਉਂਦਾ।
ਹਾਂ ਹਾਂ ਹਾਂ। ਹਾਂਜੀ।
ਬਾਈ ਹੁਣ ਜਿਵੇਂ ਗੇਂਦੇ ਦੇ ਫੁੱਲ ਵੇਖ ਰਹੇ ਆ, ਕੋਈ ਹੋਰ ਫੁੱਲ ਟਰਾਈ ਨਹੀਂ ਕੀਤੀ ਜਿਹੜੇ ਹੋਰ ਸੋਹਣੇ ਸੋਹਣੇ ਜਿਹੇ ਜਾਂਦੇ ਨੇ, ਕਹਿੰਦੇ ਲਾਲ ਪੀਲੇ ਜੇ?
ਕੋਸ਼ਿਸ਼ ਕਰ ਰਹੇ, ਕੋਸ਼ਿਸ਼ ਨਹੀਂ, ਕੋਸ਼ਿਸ਼ ਕਰ ਰਿਹਾ ਮੈਂ ਗੁਲਦਾਦੀ 'ਤੇ, ਹੁਣ ਗੁਲਦਾਦੀ ਸ਼ੁਰੂ ਕਰੀਏ ਥੋੜ੍ਹੀ ਬਹੁਤੀ, ਪਰ ਮਿਹਨਤ ਸਾਰੀ ਮੰਗਦੇ, ਨਵੀਂ ਚੀਜ਼, ਨਵੀਂ ਨਵੀਂ ਨੌਲੇਜ
ਹਾਂ ਹਾਂ, ਨਵੀਂ ਚੀਜ਼ ਨਵੀਂ ਨੌਲੇਜ,
ਅਤੇ ਉਹਦੇ 'ਤੇ ਕੰਮ ਕਰਨਾ ਪੈਂਦਾ, ਬਹੁਤ ਮਿਹਨਤ ਮੰਗਦਾ ਹਰ ਚੀਜ਼। ਜਦੋਂ ਨੌਲੇਜ ਤੁਹਾਨੂੰ ਆ ਗਈ, ਜਦੋਂ ਤੁਸੀਂ ਮਾਸਟਰ ਹੋ, ਫਿਰ ਤੁਹਾਨੂੰ ਪਰਵਾਹ ਨਹੀਂ ਹੁੰਦੀ ਕਿਸੇ ਚੀਜ਼ ਦੀ।
ਫੇਰ ਪਰਵਾਹ ਨਹੀਂ ਹੁੰਦੀ ਹੈਗੀ।
ਅਤੇ ਜਿੱਦਾਂ ਮੈਂ ਗੁਲਾਬ ਦਾ, ਪਹਿਲਾਂ ਮੈਂ ਗੁਲਾਬ ਨਹੀਂ, ਪਹਿਲੇ ਸਾਲ ਮੈਂ ਸਿਰਫ ਗੇਂਦਾ ਲਾਇਆ ਸੀਗਾ, ਫਿਰ ਮੈਂ ਗੁਲਾਬ ਦਾ ਅੱਧਾ ਕਿੱਲਾ ਟਰਾਈ ਕਰਿਆ।
ਹਾਂ,
ਹੁਣ ਇਹ ਬਹੁਤ ਵਧੀਆ ਗੁਲਾਬ ਦਾ, ਮਤਲਬ ਡੇਲੀ ਉਹ ਗੁਲਾਬ ਉਤਰਦਾ ਹੁੰਦਾ, ਸਾਰਾ ਸਾਲ ਉਤਰ ਹੀ ਜਾਂਦਾ ਇਹ।
ਉਤਰ ਹੀ ਜਾਂਦਾ ਇਹ, ਕੋਈ ਉਹ ਨਹੀਂ ਹੈਗਾ ਬਈ।
ਹਾਂਜੀ ਹਾਂਜੀ। ਨਹੀਂ ਨਹੀਂ, ਪਰ ਇਹਦੀ ਕਟਿੰਗ ਵੀ ਕਰਨੀ ਵੀ ਇੱਕ ਮਹੀਨਾ ਰੁਕਣਾ ਵੀ, ਇੱਕ ਜਿਹੜਾ ਕਟਿੰਗ ਕਰਤੀ ਮਹੀਨਾ ਡੇਢ ਮਹੀਨਾ ਉਸ ਟਾਈਮ ਰੁਕ ਜਾਣਾ ਨੇ, ਫਿਰ ਦੁਬਾਰਾ ਫੁੱਟ ਜਾਂਦਾ ਇਹ।
ਹਾਂ ਬਈ, ਜਿਵੇਂ ਹੁਣ ਇਹਦੇ ਵਿੱਚ ਆਪਾਂ ਆਹ ਚੀਜ਼ਾਂ ਦੇਖ ਰਹੇ ਹਾਂ, ਜਿਵੇਂ ਆਹ ਵਾਧੂ ਘਾਹ ਉੱਗ ਜਾਂਦਾ, ਇਹ ਚੀਜ਼ਾਂ ਫਿਰ ਇਹ ਤੰਗ ਨਹੀਂ ਕਰਦੀਆਂ ਇਹਨੂੰ?
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ, ਮਿਹਨਤ ਇਹੀ ਜ਼ਿਆਦਾ ਹੈ।
ਆਹੀ ਚੀਜ਼ ਮਿਹਨਤ ਮੰਗਦੀ ਹੈ ਫਿਰ।
ਹਾਂ, ਇਹਦੀ ਗਡਾਈ, ਇਹਦੀ ਬਹਾਈ ਬਹੁਤ ਜ਼ਿਆਦਾ ਹੈ।
ਹਾਂ
ਇਹ ਤਾਂ ਹੁਣ ਤਾਂ ਚਲੋ ਟਾਈਮ ਹੋ ਗਿਆ ਇਹਨਾਂ ਦਾ ਹੁਣ, ਨਹੀਂ ਇਹਨੂੰ ਅਸੀਂ ਆਹ ਦੇਖੋ ਇਹ ਹੁਣ ਹੋ ਗਿਆ, ਅਸੀਂ ਇੱਧਰ ਫੁੱਲ ਤੜਾਈ ਲੱਗੇ ਸੀਗੇ, ਇਹਨੂੰ ਹੁਣ ਅਸੀਂ ਗੁੱਡ ਤਾਂ ਲਿਆ ਫੁੱਲ, ਹੁਣ ਇਹਨੂੰ ਗੱਭਿਓਂ ਵਾਹ ਕੇ ਜਾਂ ਮੇਰੇ ਕੋਲ ਛੋਟਾ ਟਰੈਕਟਰ ਰੱਖਿਆ ਹੋਇਆ ਜੀ ਪੈਟਰੋਲ ਵਾਲਾ, ਉਹਦੇ ਨਾਲ ਵਾਹ ਕੇ ਜਾਂ ਸਪਰੇਅ ਕਰਕੇ ਪੂਰਾ ਵਾਹ ਕੇ ਫਿਰ ਇਹਨੂੰ ਮਿੱਟੀ ਲਾਉਣੀ ਹੈ, ਵੱਟਾਂ ਵੱਡੀਆਂ ਵੱਡੀਆਂ ਹੋ ਜਾਣੀਆਂ ਫਿਰ।
ਹਾਂ ਹਾਂ। ਅੱਛਾ, ਇਹਨੂੰ ਵਿਚਾਲੇ ਤੋਂ ਬਾਹਣਾ ਪੈਣਾ। ਅੱਛਾ, ਛੋਟਾ ਟਰੈਕਟਰ। ਹਾਂ ਬਾਈ, ਇਹਨਾਂ ਨੂੰ ਸਪਰੇਅ ਸਪਰੂ ਦਿੰਦੇ ਤਾਂ ਨਹੀਂ ਕੋਈ ਪੈਂਦੀ ਹੈ?
ਹਾਂਜੀ ਹਾਂ, ਬਿਲਕੁਲ ਕਰਦੇ। ਜਦੋਂ ਜਿਵੇਂ ਹੁਣ ਵੀ ਇਹਦੇ 'ਤੇ ਪ੍ਰੋਬਲਮ ਇਸ ਵਾਰ ਥੋੜ੍ਹੀ ਜਿਹੀ ਐਡਵਾਂਸ 'ਚ ਪ੍ਰੋਬਲਮ ਆ ਗਈ ਇਹਨੂੰ, ਨਹੀਂ ਤਾਂ ਦਸੰਬਰ ਦੇ ਵਿੱਚ ਖਤਮ ਹੁੰਦੇ ਨੇ ਇਹ।
ਅੱਛਾ ਅੱਛਾ, ਇਹ ਜਿਹੜੀ ਆ ਥੋੜੇ ਥੋੜੇ ਕਾਲੇ ਕਾਲੇ ਜਿਹੇ ਹੋ ਗਏ, ਇਹ ਕੋਈ ਦਿੱਕਤ ਆਈ ਹੋਈ ਹੈ ਮੌਸਮ।
ਹਾਂਜੀ ਹਾਂਜੀ ਹਾਂਜੀ। ਤੇ ਮੌਸਮ ਆ ਦੇਖੋ, ਮੌਸਮ ਨਹੀਂ ਖੜਿਆ ਜਦੋਂ ਫੁੱਲ ਵੀ ਨਹੀਂ ਖਿੜਦਾ ਹੈਗਾ, ਡਿਪੈਂਡ ਮੌਸਮ 'ਤੇ ਗਾ।
ਜਦੋਂ ਮੌਸਮ ਨਹੀਂ ਖੜਿਆ ਇਸ ਵਾਰ, ਜਿਵੇਂ ਹੁਣ ਇੱਕੋ ਦਮ ਧੁੰਦ ਜੀ ਪੈ ਗਈ, 3 ਦਿਨ ਹੋ ਗਏ ਸੂਰਜ ਨਹੀਂ ਨਿਕਲਿਆ।
ਇਹ ਬਸ ਖਰਾਬ ਆ ਹੁਣ, ਇਹ ਮਹੀਨਾ ਪਹਿਲਾਂ ਖਰਾਬ ਹੋ ਜਾਣਾ, ਨਹੀਂ ਮਹੀਨਾ ਹਜੇ ਹੋਰ ਚੱਲਣਾ ਸੀ ਬੂਟਾ।
ਬਾਈ ਜੇ ਮੀਂਹ ਪੈਂਦਾ ਆ ਕਿੰਨਾ ਕੁ ਨੁਕਸਾਨ ਪੈਂਦਾ ਇਹਨੂੰ?
ਹਾਂਜੀ। ਮੀਂਹ ਤਾਂ ਨੈਚੁਰਲ ਆ ਜੀ, ਉਹ ਕੋਈ ਫਰਕ ਨਹੀਂ।
ਵੀ ਮੀਂਹ ਵਾਲਾ ਚੱਕ ਫੇਰ ਤਾਂ ਹਰੇਕ ਬੰਦੇ ਨੂੰ ਨੁਕਸਾਨ,
ਜੇ ਜ਼ਿਆਦਾ ਬਹੁਤ ਜ਼ਿਆਦਾ ਪਊਗਾ ਫਿਰ ਨੁਕਸਾਨ ਹੈ, ਨਹੀਂ ਤਾਂ ਮੀਂਹ ਪਿਆ ਧੁੱਪਾਂ ਪਈ ਨੋਰਮਲ ਹੋ ਜਾਂਦਾ, ਕੋਈ ਫਰਕ ਨਹੀਂ।
ਫੇਰ ਤਾਂ ਨਾਰਮਲ ਹੋ ਜਾਂਦਾ।
ਹਾਂਜੀ ਹਾਂਜੀ।
ਬਿਲਕੁਲ ਬਾਈ, ਤੁਸੀਂ ਬਹੁਤ ਸੋਹਣਾ ਜਿਹੜਾ ਆ ਕੰਮ ਕਰਦੇ ਹੋ, ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ ਬਾਈ।
ਹੋਰ ਵੀ ਬੰਦੇ ਸਾਡੇ ਕੋਲ ਬਹੁਤ ਆਉਂਦੇ ਨੇ ਨਵੇਂ ਨਵੇਂ, ਅਸੀਂ ਕਹਿੰਦੇ ਹਾਂ ਵੀ ਲਾਓ ਯਾਰ, ਕਿਉਂਕਿ ਫੁੱਲ ਤਾਂ ਪੂਰਾ ਹੋ ਨਹੀਂ ਸਕਦਾ ਪੰਜਾਬ 'ਚ, ਇੰਨੀ ਡਿਮਾਂਡ ਹੈ, ਚਾਹੀਦਾ ਇੰਨੀ ਡਿਮਾਂਡ ਹੈ।
ਹਾਂ, ਇੰਨਾ ਚਾਹੀਦਾ। ਬਿਲਕੁਲ ਬਿਲਕੁਲ।
ਅਤੇ ਪਰ ਹੁਣ ਵੀ ਮੈਨੂੰ ਲੱਗਦਾ 70% ਫੁੱਲ ਹਰਿਆਣੇ ਤੋਂ ਆਉਂਦਾ ਪੰਜਾਬ 'ਚ, ਲੁਧਿਆਣੇ ਹਰਿਆਣੇ ਤੋਂ ਆਉਂਦਾ,
70% ਫੁੱਲ ਪੰਜਾਬ ਦੇ ਵਿੱਚ ਹਰਿਆਣੇ ਤੋਂ ਆ ਰਿਹਾ ਹੈ।
ਹਰਿਆਣੇ ਤੋਂ। ਹਾਂਜੀ ਹਾਂਜੀ ਹਾਂਜੀ।
ਤੇ ਜਾਣ ਨਾਲੇ ਆਪਣੇ ਕੋਲ ਜ਼ਮੀਨ ਵੀ ਹੈ, ਵਾਹੀ ਕਰਨ ਦਾ ਤਰੀਕਾ ਵੀ ਹੈ, ਨੌਲੇਜ।
ਹਾਂਜੀ ਹਾਂਜੀ ਹਾਂਜੀ। ਨੌਲੇਜ।
ਬਿਲਕੁਲ, ਸਵਾਲ ਬਹੁਤ ਆ ਜਾਂਦੇ ਨੇ ਸਾਹਮਣੇ। ਸਰ, ਬਹੁਤ ਬਹੁਤ ਸ਼ੁਕਰੀਆ, ਬਹੁਤ ਚੰਗੀ ਉਦਾਹਰਨ ਪੇਸ਼ ਕੀਤੀ ਹੈ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ, ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ। ਦੇਖੋ ਦਰਸ਼ਕੋ, ਗੱਲ ਇੱਦਾਂ ਆ ਜਾਂਦੀ ਆ, ਨਾ ਤਾਂ ਮੈਂ ਕੋਈ ਐਸੀ ਕੁਰਸੀ ਦੇ ਵਿੱਚ ਬੈਠਾ ਆ, ਨਾ ਮੈਂ ਕੋਈ ਐਸੀ ਜਗ੍ਹਾ ਦੇ ਉੱਤੇ ਖੜਾ ਕਿ ਕਿਸੇ ਸਟੇਜ ਦੇ ਉੱਤੇ ਕਿ ਜਿੱਥੇ ਬੈਠ ਕੇ ਤੁਹਾਨੂੰ ਇੱਕ ਐਸਾ ਭਾਸ਼ਣ ਦੇ ਸਕਾਂ ਕਿ ਜਿੱਥੇ ਕਹੋਗੇ ਕਿ ਹਾਂ ਬਈ ਮੈਂ ਬਹੁਤ ਵੱਡਾ ਵਿਦਵਾਨ ਆ। ਪਰ ਜਿੰਨੀ ਕੁ ਨੌਲੇਜ, ਜਿੰਨੀ ਪਰਮਾਤਮਾ ਨੇ ਉਹ ਅਪਾਰ ਸ਼ਕਤੀ ਮੈਨੂੰ ਬਖਸ਼ੀ ਹੈ, ਉਸ ਦੀ ਨੌਲੇਜ ਦੇ ਸਦਕਾ ਹੀ ਮੈਂ ਤੁਹਾਨੂੰ ਸਿਰਫ ਇੰਨੀ ਕੁ ਬੇਨਤੀ ਜ਼ਰੂਰ ਕਰ ਸਕਦਾ ਹਾਂ। ਦੇਖੋ, ਕਿਸਾਨ ਚਾਹੁੰਦਾ ਹੁੰਦਾ ਕਿ ਸਾਨੂੰ ਫਾਇਦਾ ਮਿਲੇ, ਅਸੀਂ ਤਰੱਕੀ ਕਰੀਏ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਵੱਖਰੇ ਵੱਖਰੇ ਤਰੀਕੇ ਜਿਹੜੇ ਨੇ ਜ਼ਰੂਰ ਦੱਸ ਦੇ ਸਕੀਏ। ਹਾਂਜੀ ਹਾਂਜੀ ਭਾਜੀ, ਕੀ ਕਹਿਣ ਲੱਗੇ ਸੀ ਤੁਸੀਂ?
ਮੈਂ ਇੱਕ ਗੱਲ ਥੋੜ੍ਹੀ ਜਿਹੀ ਮੇਰੀ ਮੈਂ ਹੋਰ ਕਹਿਣਾ ਚਾਹੁੰਦਾ, ਚਲੋ ਤੁਹਾਡੇ TV ਦੇ ਮਾਧਿਅਮ ਰਾਹੀਂ।
ਹਾਂਜੀ ਹਾਂਜੀ ਜੀ।
ਅਸੀਂ ਪਿੱਛੇ ਜੇ ਇੱਕ ਆਰਗੇਨਾਈਜੇਸ਼ਨ ਬਣਾਈ ਹੈ, ਫਲਾਵਰ ਆਰਗੇਨਾਈਜੇਸ਼ਨ, ਯੂਨੀਵਰਸਿਟੀ ਦੇ ਅੰਡਰ।
ਹੂੰ
ਅਸੀਂ ਬਹੁਤ ਵਾਰ ਡਿਮਾਂਡਾਂ ਰੱਖੀਆਂ ਸਰਕਾਰ ਨੂੰ ਵੀ ਜਿਹੜਾ ਉਰੇ ਫੁੱਲਾਂ ਦਾ ਜਿਹੜਾ ਹੈਗਾ ਸਿਸਟਮ, ਖੇਤੀ ਹੈ, ਇਹ ਉਨੀ ਲਾਹੇਵੰਦ ਨਹੀਂ ਹੈਗੀ ਕਿਉਂਕਿ ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈਗਾ।
ਹੂੰ
ਜਾਂ ਤਾਂ ਪ੍ਰੋਪਰ ਮੰਡੀ ਮਿਲੇ ਜਾਂ ਕੋਈ ਜਿੱਦਾਂ ਸਬਸਿਡੀ ਕਈ ਵਾਰ ਆ ਵੀ ਜਾਂਦੀ, ਕਈ ਵਾਰ ਨਹੀਂ ਵੀ ਆਉਂਦੀ, ਇਹ ਪੱਕਾ ਨਹੀਂ ਹੈਗਾ ਕੋਈ।
ਹੂੰ ਉਹ ਇਹਦੇ ਸਬਸਿਡੀ ਮਿਲਦੀ ਹੈ?
ਮੈਨੂੰ ਜਦੋਂ ਪਹਿਲੀ ਵਾਰ ਮੈਂ ਲਾਇਆ ਸੀ, ਇੱਕ ਵਾਰ ਸਬਸਿਡੀ ਮੈਂ ਲਈ ਆ। ਹੋਰ ਵੀ ਚੀਜ਼ਾਂ 'ਤੇ ਸਬਸਿਡੀ ਆ ਜਾਂਦੀ ਹੈ, ਕਦੇ ਨਹੀਂ ਆਉਂਦੀ। ਕੋਈ ਪ੍ਰੋਪਰ ਨਾ ਤਾਂ ਕਿਸੇ ਨੂੰ ਗਿਆਨ ਹੈ ਇੰਨਾ ਵਾਲਾ, ਨਾ ਨੌਲੇਜ ਆ ਉਹ ਚੀਜ਼ ਦੀ।
ਹਾਂ,
ਉਹ ਤਾਂ ਜੇ ਆਪਾਂ ਜਦੋਂ ਵਿੱਚ ਪੈਂਦੇ ਹਾਂ ਫਿਰ ਫਿਰ ਕੇ ਬਹੁਤ ਫਿਰ ਮਿਲਦੀ ਹੈ।
ਫਿਰ ਪਤਾ ਲੱਗਦਾ ਹੈ।
ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ ਇਹਦੇ 'ਤੇ, ਫੁੱਲਾਂ ਦੀ ਖੇਤੀ ਦੀ ਬਹੁਤ ਲੋੜ ਆ। ਜਿਸ ਤਰ੍ਹਾਂ ਤੁਹਾਨੂੰ ਮੈਂ ਕਿਹਾ ਵੀ 70% ਬਾਹਰੋਂ ਆਉਂਦਾ, ਜੇ ਆਪਾਂ ਸਰਕਾਰਾਂ ਧਿਆਨ ਦੇਣ ਜਾਂ ਆਪਣਾ ਸਰਕਾਰਾਂ ਫੁੱਲਾਵਰ ਆਰਗੇਨਾਈਜੇਸ਼ਨ ਹੈ ਜਿਹੜੀ ਸਾਡਾ ਸਿਸਟਮ ਆ, ਉਹਨਾਂ ਨਾਲ ਟੱਚ ਹੋਵੇ ਅਤੇ ਸਿਸਟਮ ਨੂੰ ਸੁਧਾਰਿਆ ਜਾਵੇ, ਤਾਂ ਆਪਾਂ ਹੋਰ ਵੀ ਕਿਸਾਨ ਬਹੁਤ ਜ਼ਿਆਦਾ ਇਹਦੇ ਨਾਲ ਜੁੜ ਸਕਦੇ ਨੇ।
ਹਾਂ ਹੂੰ ਬਿਲਕੁਲ ਜੁੜ ਸਕਦੇ ਨੇ। ਬਿਲਕੁਲ ਸਰ, ਬਹੁਤ ਬਹੁਤ ਸ਼ੁਕਰੀਆ। ਅਸੀਂ ਵੀ ਇਹੀ ਉਮੀਦ ਰੱਖਾਂਗੇ। ਦਰਸ਼ਕੋ, ਜੇ ਕੋਈ ਭਗਵੰਤ ਮਾਨ ਸਾਹਿਬ ਇਸ ਵੀਡੀਓ ਨੂੰ ਵੇਖ ਰਹੇ ਨੇ ਜਾਂ ਉਹਨਾਂ ਦਾ ਨੇੜਲਾ ਬੰਦਾ ਇਸ ਵੀਡੀਓ ਨੂੰ ਵੇਖ ਰਿਹਾ, ਤਾਂ ਜ਼ਰੂਰ ਇਸ ਗੱਲ ਬਾਈ ਦੀ ਗੱਲ ਵੱਲ ਵੀ ਜਿਹੜਾ ਧਿਆਨ ਦਿੱਤਾ ਜਾਵੇ। ਦੇਖੋ, ਫੁੱਲਾਂ ਦੀ ਖੇਤੀ ਹੁੰਦੀ ਹੈ, ਫੁੱਲ ਕਹਿੰਦੇ ਬਹੁਤ ਸੋਹਣੇ ਸੋਹਣੇ ਹੁੰਦੇ ਨੇ, ਪਿਆਰ ਦਾ ਇਜ਼ਹਾਰ ਆਪਣੇ ਹਰ ਇੱਕ ਚਾਹਣ ਵਾਲੇ ਨੂੰ ਅਗਲਾ ਕਹਿੰਦਾ ਯਾਰ ਉਹ ਫੁੱਲ ਦੇ ਗਿਆ ਹੀ। ਪਰ ਜਦੋਂ ਪੰਜਾਬ ਦੇ ਵਿੱਚ 70% ਫੁੱਲ ਹਰਿਆਣੇ ਤੋਂ ਆਵੇ ਜਾਂ 70% ਫੁੱਲ ਹੀ ਬਾਹਰੋਂ ਪੂਨੇ, ਕਲਕੱਤੇ ਇਹੋ ਜਿਹੀ ਜਗ੍ਹਾ ਤੇ ਫੁੱਲਾਂ ਵਾਸਤੇ ਹੀ ਸਾਨੂੰ ਝਾਕਣਾ ਪੈ ਜਾਵੇ ਬਾਹਰਲੇ ਪਾਸੇ, ਫਿਰ ਆਪਾਂ ਸੋਚ ਸਕਦੇ ਹਾਂ ਕਿ ਆਪਣਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਲੋੜ ਹੈ ਕਿਤੇ ਨਾ ਕਿਤੇ ਇੱਕ ਐਸੀ ਉਦਾਹਰਣ ਬਣਨ ਦੀ ਜਾਂ ਕਰਨ ਦੀ, ਜਾਂ ਤੁਸੀਂ ਖੁਦ ਉਸ ਫਸਲੀ ਚੱਕਰ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਜ਼ਰੂਰ ਕਰੋ। ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਖੜਾ ਹਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।